ਹੈ। ਤਾਂ ਇਸੀ ਦੇ ਚਲਦੇ ਜੋ ਹੈ Auto ਦੇ ਟਾਇਰ ਹੇਠਾਂ ਆਉਣ ਦੇ ਨਾਲ ਮਾਸੂਮ ਦੀ ਜਾਨ ਚਲੇ ਗਈ ਹੈ। ਤਾਂ ਤਸਵੀਰਾਂ ਕਾਫੀ ਭਾਵੁਕ ਕਰ ਦੇਣ ਵਾਲੀਆਂ। ਦੁਖਦਾਈ ਖਬਰ ਸਾਹਮਣੇ ਆਈ ਹੈ, ਜਿੱਥੇ Auto ਦੇ ਟਾਇਰ ਹੇਠਾਂ ਆਉਣ ਦੇ ਨਾਲ 1.5 ਸਾਲਾ ਮਾਸੂਮ ਦੀ ਮੌਤ ਹੋ ਗਈ ਹੈ। ਦਰਅਸਲ ਇਹ Auto ਗਲੀ ਦੇ ਵਿੱਚ ਆਇਆ ਹੋਇਆ ਸੀ, ਸਬਜ਼ੀਆਂ ਇਸ Auto ਦੇ ਵਿੱਚ ਲੱਦੀਆਂ ਹੋਈਆਂ ਸਨ ਕਿ ਇਸੇ ਦੌਰਾਨ ਖੇਡਦੀ ਹੋਈ ਮਾਸੂਮ ਜੋ ਹੈ ਘਰ ਦੇ ਬਾਹਰ ਆਂਦੀ ਹੈ ਤੇ ਟਾਇਰ ਦੇ ਹੇਠਾਂ ਆ ਗਈ ਹੈ, ਜਿਸ ਕਰਕੇ ਮੌਕੇ ਤੇ ਹੀ ਇਸ ਬੱਚੀ ਦੇ ਦਮ ਨਿਕਲ ਗਏ ਨੇ। ਸੀਸੀਟੀਵੀ ਤਸਵੀਰਾਂ ਵੀ ਸਾਹਮਣੇ ਆਈਆਂ ਨੇ, ਜਿਸ ਦੇ ਵਿੱਚ ਸਾਫ਼ ਤੌਰ ਤੇ ਨਜ਼ਰ ਆ ਰਿਹਾ ਕਿ ਬੱਚੀ Auto ਦੇ ਪਿੱਛੇ ਜੋ ਹੈ ਚਲਦੀ ਹੋਈ ਨਜ਼ਰ ਆ ਰਹੀ ਹੈ ਤੇ ਜਿਵੇਂ ਹੀ ਇਹ ਅੱਗੇ ਵੱਲ ਨੂੰ ਜਾਂਦੀ ਹੈ ਤਾਂ ਇੱਕਦਮ Auto driver, ਜਿਸ ਨੂੰ ਵੀ ਖੁਦ ਵੀ ਪਤਾ ਨਹੀਂ ਸੀ ਕਿ ਬੱਚੀ ਜੋ ਹੈ Auto ਦੇ ਨਾਲ ਖੜੀ ਹੋਈ ਹੈ, ਤਾਂ ਇਸੀ ਦੇ ਚਲਦੇ ਜੋ ਹੈ Auto ਦੇ ਟਾਇਰ ਹੇਠਾਂ ਆਉਣ ਦੇ ਨਾਲ ਮਾਸੂਮ ਦੀ ਜਾਨ ਚਲੇ ਗਈ ਹੈ। ਤਾਂ ਤਸਵੀਰਾਂ ਕਾਫੀ ਭਾਵੁਕ ਕਰ ਦੇਣ ਵਾਲੀਆਂ ਸਾਹਮਣੇ ਆਈਆਂ ਨੇ, ਜਿਸ ਦੇ ਵਿੱਚ ਸਾਫ਼ ਤੌਰ ਤੇ ਨਜ਼ਰ ਆ ਰਿਹਾ ਕਿ ਕਿਸ ਤਰ੍ਹਾਂ ਮਾਸੂਮ ਦੀ ਮਿੰਟਾਂ ਦੇ ਵਿੱਚ ਵੀ ਜੋ ਹੈ ਜਾਨ ਚਲੇ ਗਈ ਹੈ। ਹਾਲਾਂਕਿ Auto driver ਨੂੰ ਜਿਵੇਂ ਹੀ ਪਤਾ ਲੱਗਦਾ ਹੈ ਕਿ ਬੱਚੀ ਟਾਇਰ ਦੇ ਹੇਠਾਂ ਆ ਗਈ ਹੈ, ਉਸਦੇ ਵੱਲੋਂ ਬਾਹਰ ਨਿਕਲ ਕੇ ਬੱਚੀ ਨੂੰ ਜੋ ਹੈ ਚੁੱਕਿਆ ਜਾਂਦਾ ਹੈ, ਪਰ ਮੌਕੇ ਤੇ ਕਾਫੀ ਹਾਹਾਕਾਰ ਮਚ ਗਈ। ਬੱਚੀ ਨੂੰ ਜਿਵੇਂ ਹੀ ਹਸਪਤਾਲ ਲੈ ਕੇ ਜਾਇਆ ਗਿਆ, ਉੱਥੇ ਡਾਕਟਰਾਂ ਦੇ ਵੱਲੋਂ ਉਸ ਨੂੰ ਮ੍ਰਿਤਕ ਐਲਾਨ ਦਿੱਤਾ। ਤਾਂ ਲੁਧਿਆਣਾ ਦੇ ਜਾਂਗਪੁਰ ਇਲਾਕੇ ਦੀ ਇਹ ਖਬਰ ਸਾਹਮਣੇ ਆਈ ਹੈ, ਜਿਸ ਦੇ ਵਿੱਚ ਤਸਵੀਰਾਂ ਵੀ ਜੋ ਹੈ ਸਾਫ਼ ਬਿਆਨ ਕਰ ਰਹੀਆਂ ਨੇ, ਜਿਸ ਦੇ ਵਿੱਚ ਸਾਫ਼ ਤੌਰ ਤੇ ਨਜ਼ਰ ਆ ਰਿਹਾ ਕਿ ਕਿਸ ਤਰ੍ਹਾਂ ਮਾਸੂਮ ਬੱਚੀ ਮਿੰਟਾਂ ਦੇ ਵਿੱਚ ਜੋ ਖੇਡ ਰਹੀ ਸੀ ਘਰ ਦੇ ਬਾਹਰ, ਸਕਿੰਟਾਂ ਦੇ ਵਿੱਚ ਹੀ ਉਸਦੀ ਜਾਨ ਚਲੀ ਗਈ ਹੈ। ਤਾਂ ਇਸ ਖਬਰ ਤੋਂ ਸਭ ਨੂੰ ਸੇਧ ਲੈਣ ਦੀ ਲੋੜ ਹੈ ਕਿ ਅਕਸਰ ਹੀ ਬੱਚਿਆਂ ਨੂੰ ਅਸੀਂ ਅਜਿਹੇ ਦੇ ਵਿੱਚ ਛੱਡ ਦਿੰਦੇ ਹਾਂ, ਤਾਂ ਧਿਆਨ ਜ਼ਰੂਰ ਰੱਖਣਾ ਚਾਹੀਦਾ ਮਾਪਿਆਂ ਨੂੰ ਵੀ, ਕਿਉਂਕਿ ਅਕਸਰ ਹੀ ਜੋ ਨਜ਼ਰ ਆਉਂਦਾ ਹੈ ਕਿ ਅਜਿਹੀਆਂ ਘਟਨਾਵਾਂ punjab ਦੇ ਵਿੱਚ ਵਾਪਰ ਰਹੀਆਂ ਨੇ। ਜੇਕਰ ਬੱਚਾ ਖੇਡ ਰਿਹਾ ਤਾਂ ਪੂਰੀ ਉਸਦੀ ਨਿਗਰਾਨੀ ਰੱਖੋ, ਕਿਉਂਕਿ ਮਿੰਟਾਂ ਦੇ ਵਿੱਚ ਕੀਤੀ ਗਲਤੀ ਕਿਸੇ ਦੀ ਜਾਨ ਚਲੇ ਗਈ ਹੈ। ਤਾਂ ਬੱਚੀ ਨੇ ਦਮ ਤੋੜ ਦਿੱਤਾ ਹੈ। 1.5 ਸਾਲ ਇਸ ਬੱਚੀ ਦੀ ਉਮਰ ਦੱਸੀ ਜਾ ਰਹੀ ਹੈ, ਜੋ ਤਸਵੀਰਾਂ ਦੇ ਵਿੱਚ ਵੀ ਸਾਫ਼ ਨਜ਼ਰ ਆ ਰਿਹਾ ਹੈ। ਇੱਕ ਦੁਖਦਾਈ ਖਬਰ ਸਾਹਮਣੇ ਆਈ ਹੈ, ਜਿੱਥੇ Auto ਦੇ ਟਾਇਰ ਹੇਠਾਂ ਆਉਣ ਦੇ ਨਾਲ 1.5 ਸਾਲਾ ਮਾਸੂਮ ਦੀ ਮੌਤ ਹੋ ਗਈ ਹੈ। ਦਰਅਸਲ ਇਹ Auto ਗਲੀ ਦੇ ਵਿੱਚ ਆਇਆ ਹੋਇਆ ਸੀ, ਸਬਜ਼ੀਆਂ ਇਸ Auto ਦੇ ਵਿੱਚ ਲੱਦੀਆਂ ਹੋਈਆਂ ਸਨ ਕਿ ਇਸੇ ਦੌਰਾਨ ਖੇਡਦੀ ਹੋਈ ਮਾਸੂਮ ਜੋ ਹੈ ਘਰ ਦੇ ਬਾਹਰ ਆਂਦੀ ਹੈ ਤੇ ਟਾਇਰ ਦੇ ਹੇਠਾਂ ਆ ਗਈ ਹੈ, ਜਿਸ ਕਰਕੇ ਮੌਕੇ ਤੇ ਹੀ ਇਸ ਬੱਚੀ ਦੇ ਦਮ ਨਿਕਲ ਗਏ ਨੇ। ਸੀਸੀਟੀਵੀ ਤਸਵੀਰਾਂ ਵੀ ਸਾਹਮਣੇ ਆਈਆਂ ਨੇ, ਜਿਸ ਦੇ ਵਿੱਚ ਸਾਫ਼ ਤੌਰ ਤੇ ਨਜ਼ਰ ਆ ਰਿਹਾ ਕਿ ਬੱਚੀ Auto ਦੇ ਪਿੱਛੇ ਜੋ ਹੈ ਚਲਦੀ ਹੋਈ ਨਜ਼ਰ ਆ ਰਹੀ ਹੈ ਤੇ ਜਿਵੇਂ ਹੀ ਇਹ ਅੱਗੇ ਵੱਲ ਨੂੰ ਜਾਂਦੀ ਹੈ ਤਾਂ ਇੱਕਦਮ Auto driver, ਜਿਸ ਨੂੰ ਵੀ ਖੁਦ ਵੀ ਪਤਾ ਨਹੀਂ ਸੀ ਕਿ ਬੱਚੀ ਜੋ ਹੈ Auto ਦੇ ਨਾਲ ਖੜੀ ਹੋਈ ਹੈ, ਤਾਂ ਇਸੀ ਦੇ ਚਲਦੇ ਜੋ ਹੈ Auto ਦੇ ਟਾਇਰ ਹੇਠਾਂ ਆਉਣ ਦੇ ਨਾਲ ਮਾਸੂਮ ਦੀ ਜਾਨ ਚਲੇ ਗਈ ਹੈ। ਤਾਂ ਤਸਵੀਰਾਂ ਕਾਫੀ ਭਾਵੁਕ ਕਰ ਦੇਣ ਵਾਲੀਆਂ ਸਾਹਮਣੇ ਆਈਆਂ ਨੇ, ਜਿਸ ਦੇ ਵਿੱਚ ਸਾਫ਼ ਤੌਰ ਤੇ ਨਜ਼ਰ ਆ ਰਿਹਾ ਕਿ ਕਿਸ ਤਰ੍ਹਾਂ ਮਾਸੂਮ ਦੀ ਮਿੰਟਾਂ ਦੇ ਵਿੱਚ ਵੀ ਜੋ ਹੈ ਜਾਨ ਚਲੇ ਗਈ ਹੈ। ਹਾਲਾਂਕਿ Auto driver ਨੂੰ ਜਿਵੇਂ ਹੀ ਪਤਾ ਲੱਗਦਾ ਹੈ ਕਿ ਬੱਚੀ ਟਾਇਰ ਦੇ ਹੇਠਾਂ ਆ ਗਈ ਹੈ, ਉਸਦੇ ਵੱਲੋਂ ਬਾਹਰ ਨਿਕਲ ਕੇ ਬੱਚੀ ਨੂੰ ਜੋ ਹੈ ਚੁੱਕਿਆ ਜਾਂਦਾ ਹੈ, ਪਰ ਮੌਕੇ ਤੇ ਕਾਫੀ ਹਾਹਾਕਾਰ ਮਚ ਗਈ। ਬੱਚੀ ਨੂੰ ਜਿਵੇਂ ਹੀ ਹਸਪਤਾਲ ਲੈ ਕੇ ਜਾਇਆ ਗਿਆ, ਉੱਥੇ ਡਾਕਟਰਾਂ ਦੇ ਵੱਲੋਂ ਉਸ ਨੂੰ ਮ੍ਰਿਤਕ ਐਲਾਨ ਦਿੱਤਾ। ਤਾਂ ਲੁਧਿਆਣਾ ਦੇ ਜਾਂਗਪੁਰ ਇਲਾਕੇ ਦੀ ਇਹ ਖਬਰ ਸਾਹਮਣੇ ਆਈ ਹੈ, ਜਿਸ ਦੇ ਵਿੱਚ ਤਸਵੀਰਾਂ ਵੀ ਜੋ ਹੈ ਸਾਫ਼ ਬਿਆਨ ਕਰ ਰਹੀਆਂ ਨੇ, ਜਿਸ ਦੇ ਵਿੱਚ ਸਾਫ਼ ਤੌਰ ਤੇ ਨਜ਼ਰ ਆ ਰਿਹਾ ਕਿ ਕਿਸ ਤਰ੍ਹਾਂ ਮਾਸੂਮ ਬੱਚੀ ਮਿੰਟਾਂ ਦੇ ਵਿੱਚ ਜੋ ਖੇਡ ਰਹੀ ਸੀ ਘਰ ਦੇ ਬਾਹਰ, ਸਕਿੰਟਾਂ ਦੇ ਵਿੱਚ ਹੀ ਉਸ ਦੀ ਜਾਨ ਚਲੀ ਗਈ ਹੈ। ਤਾਂ ਇਸ ਖਬਰ ਤੋਂ ਸਭ ਨੂੰ ਸੇਧ ਲੈਣ ਦੀ ਲੋੜ ਹੈ ਕਿ ਅਕਸਰ ਹੀ ਬੱਚਿਆਂ ਨੂੰ ਅਸੀਂ ਅਜਿਹੇ ਦੇ ਵਿੱਚ ਛੱਡ ਦਿੰਦੇ ਹਾਂ, ਤਾਂ ਧਿਆਨ ਜ਼ਰੂਰ ਰੱਖਣਾ ਚਾਹੀਦਾ ਮਾਪਿਆਂ ਨੂੰ ਵੀ, ਕਿਉਂਕਿ ਅਕਸਰ ਹੀ ਜੋ ਨਜ਼ਰ ਆਉਂਦਾ ਹੈ ਕਿ ਅਜਿਹੀਆਂ ਘਟਨਾਵਾਂ punjab ਦੇ ਵਿੱਚ ਵਾਪਰ ਰਹੀਆਂ ਨੇ। ਜੇਕਰ ਬੱਚਾ ਖੇਡ ਰਿਹਾ ਤਾਂ ਪੂਰੀ ਉਸ ਦੀ ਨਿਗਰਾਨੀ ਰੱਖੋ, ਕਿਉਂਕਿ ਮਿੰਟਾਂ ਦੇ ਵਿੱਚ ਕੀਤੀ ਗਲਤੀ ਕਿਸੇ ਦੀ ਜਾਨ ਚਲੇ ਗਈ ਹੈ। ਤਾਂ ਬੱਚੀ ਨੇ ਦਮ ਤੋੜ ਦਿੱਤਾ ਹੈ। 1.5 ਸਾਲ ਇਸ ਬੱਚੀ ਦੀ ਉਮਰ ਦੱਸੀ ਜਾ ਰਹੀ ਹੈ, ਜੋ ਤਸਵੀਰਾਂ ਦੇ ਵਿੱਚ ਵੀ ਸਾਫ਼ ਨਜ਼ਰ ਆ ਰਿਹਾ ਹੈ। ਇੱਕ ਦੁਖਦਾਈ ਖਬਰ ਸਾਹਮਣੇ ਆਈ ਹੈ, ਜਿੱਥੇ Auto ਦੇ ਟਾਇਰ ਹੇਠਾਂ ਆਉਣ ਦੇ ਨਾਲ 1.5 ਸਾਲਾਂ ਮਾਸੂਮ ਦੀ ਮੌਤ ਹੋ ਗਈ ਹੈ। ਦਰਅਸਲ ਇਹ ਆਟੋ ਗਲੀ ਦੇ ਵਿੱਚ ਆਇਆ ਹੋਇਆ ਸੀ, ਸਬਜ਼ੀਆਂ ਇਸ Auto ਦੇ ਵਿੱਚ ਲੱਦੀਆਂ ਹੋਈਆਂ ਸਨ ਕਿ ਇਸੇ ਦੌਰਾਨ ਖੇਡਦੀ ਹੋਈ ਮਾਸੂਮ ਜੋ ਹੈ ਘਰ ਦੇ ਬਾਹਰ ਆਂਦੀ ਹੈ ਤੇ ਟਾਇਰ ਦੇ ਹੇਠਾਂ ਆ ਗਈ ਹੈ, ਜਿਸ ਕਰਕੇ ਮੌਕੇ ਤੇ ਹੀ ਇਸ ਬੱਚੀ ਦੇ ਦਮ ਨਿਕਲ ਗਏ ਨੇ। ਸੀਸੀਟੀਵੀ ਤਸਵੀਰਾਂ ਵੀ ਸਾਹਮਣੇ ਆਈਆਂ ਨੇ, ਜਿਸ ਦੇ ਵਿੱਚ ਸਾਫ਼ ਤੌਰ ਤੇ ਨਜ਼ਰ ਆ ਰਿਹਾ ਕਿ ਬੱਚੀ Auto ਦੇ ਪਿੱਛੇ ਜੋ ਹੈ ਚਲਦੀ ਹੋਈ ਨਜ਼ਰ ਆ ਰਹੀ ਹੈ ਤੇ ਜਿਵੇਂ ਹੀ ਇਹ ਅੱਗੇ ਵੱਲ ਨੂੰ ਜਾਂਦੀ ਹੈ ਤਾਂ ਇੱਕਦਮ Auto driver, ਜਿਸ ਨੂੰ ਵੀ ਖੁਦ ਵੀ ਪਤਾ ਨਹੀਂ ਸੀ ਕਿ ਬੱਚੀ ਜੋ ਹੈ Auto ਦੇ ਨਾਲ ਖੜੀ ਹੋਈ ਹੈ, ਤਾਂ ਇਸੀ ਦੇ ਚਲਦੇ ਜੋ ਹੈ Auto ਦੇ ਟਾਇਰ ਹੇਠਾਂ ਆਉਣ ਦੇ ਨਾਲ ਮਾਸੂਮ ਦੀ ਜਾਨ ਚਲੇ ਗਈ ਹੈ। ਤਾਂ ਤਸਵੀਰਾਂ ਕਾਫੀ ਭਾਵੁਕ ਕਰ ਦੇਣ ਵਾਲੀਆਂ ਸਾਹਮਣੇ ਆਈਆਂ ਨੇ, ਜਿਸ ਦੇ ਵਿੱਚ ਸਾਫ਼ ਤੌਰ ਤੇ ਨਜ਼ਰ ਆ ਰਿਹਾ ਕਿ ਕਿਸ ਤਰ੍ਹਾਂ ਮਾਸੂਮ ਦੀ ਮਿੰਟਾਂ ਦੇ ਵਿੱਚ ਵੀ ਜੋ ਹੈ ਜਾਨ ਚਲੇ ਗਈ ਹੈ। ਹਾਲਾਂਕਿ Auto driver ਨੂੰ ਜਿਵੇਂ ਹੀ ਪਤਾ ਲੱਗਦਾ ਕਿ ਬੱਚੀ ਟਾਇਰ ਦੇ ਹੇਠਾਂ ਆ ਗਈ ਹੈ, ਉਸਦੇ ਵੱਲੋਂ ਬਾਹਰ ਨਿਕਲ ਕੇ ਬੱਚੀ ਨੂੰ ਜੋ ਹੈ ਚੁੱਕਿਆ ਜਾਂਦਾ ਹੈ, ਪਰ ਮੌਕੇ ਤੇ ਕਾਫੀ ਹਾਹਾਕਾਰ ਮਚ ਗਈ। ਬੱਚੀ ਨੂੰ ਜਿਵੇਂ ਹੀ ਹਸਪਤਾਲ ਲੈ ਕੇ ਜਾਇਆ ਗਿਆ, ਉੱਥੇ ਡਾਕਟਰਾਂ ਦੇ ਵੱਲੋਂ ਉਸ ਨੂੰ ਮ੍ਰਿਤਕ ਐਲਾਨ ਦਿੱਤਾ। ਤਾਂ ਲੁਧਿਆਣਾ ਦੇ ਜਾਂਗਪੁਰ ਇਲਾਕੇ ਦੀ ਇਹ ਖਬਰ ਸਾਹਮਣੇ ਆਈ ਹੈ, ਜਿਸ ਦੇ ਵਿੱਚ ਤਸਵੀਰਾਂ ਵੀ ਜੋ ਹੈ ਸਾਫ਼ ਬਿਆਨ ਕਰ ਰਹੀਆਂ ਨੇ, ਜਿਸ ਦੇ ਵਿੱਚ ਸਾਫ਼ ਤੌਰ ਤੇ ਨਜ਼ਰ ਆ ਰਿਹਾ ਕਿ ਕਿਸ ਤਰ੍ਹਾਂ ਮਾਸੂਮ ਬੱਚੀ ਮਿੰਟਾਂ ਦੇ ਵਿੱਚ ਜੋ ਖੇਡ ਰਹੀ ਸੀ ਘਰ ਦੇ ਬਾਹਰ, ਸਕਿੰਟਾਂ ਦੇ ਵਿੱਚ ਹੀ ਉਸ ਦੀ ਜਾਨ ਚਲੀ ਗਈ ਹੈ। ਤਾਂ ਇਸ ਖਬਰ ਤੋਂ ਸਭ ਨੂੰ ਸੇਧ ਲੈਣ ਦੀ ਲੋੜ ਹੈ ਕਿ ਅਕਸਰ ਹੀ ਬੱਚਿਆਂ ਨੂੰ ਅਸੀਂ ਅਜਿਹੇ ਦੇ ਵਿੱਚ ਛੱਡ ਦਿੰਦੇ ਹਾਂ, ਤਾਂ ਧਿਆਨ ਜ਼ਰੂਰ ਰੱਖਣਾ ਚਾਹੀਦਾ ਮਾਪਿਆਂ ਨੂੰ ਵੀ, ਕਿਉਂਕਿ ਅਕਸਰ ਹੀ ਜੋ ਨਜ਼ਰ ਆਉਂਦਾ ਹੈ ਕਿ ਅਜਿਹੀਆਂ ਘਟਨਾਵਾਂ punjab ਦੇ ਵਿੱਚ ਵਾਪਰ ਰਹੀਆਂ ਨੇ। ਜੇਕਰ ਬੱਚਾ ਖੇਡ ਰਿਹਾ ਤਾਂ ਪੂਰੀ ਉਸ ਦੀ ਨਿਗਰਾਨੀ ਰੱਖੋ, ਕਿਉਂਕਿ ਮਿੰਟਾਂ ਦੇ ਵਿੱਚ ਕੀਤੀ ਗਲਤੀ ਕਿਸੇ ਦੀ ਜਾਨ ਚਲੇ ਗਈ ਹੈ। ਤਾਂ ਬੱਚੀ ਨੇ ਦਮ ਤੋੜ ਦਿੱਤਾ ਹੈ। 1.5 ਸਾਲ ਇਸ ਬੱਚੀ ਦੀ ਉਮਰ ਦੱਸੀ ਜਾ ਰਹੀ ਹੈ, ਜੋ ਤਸਵੀਰਾਂ ਦੇ ਵਿੱਚ ਵੀ ਸਾਫ਼ ਨਜ਼ਰ ਆ ਰਿਹਾ ਹੈ।
ਇੱਕ ਦੁਖਦਾਈ ਖਬਰ ਸਾਹਮਣੇ ਆਈ ਹੈ, ਜਿੱਥੇ Auto ਦੇ ਟਾਇਰ ਹੇਠਾਂ ਆਉਣ ਦੇ ਨਾਲ 1.5 ਸਾਲਾ ਮਾਸੂਮ ਦੀ ਮੌਤ ਹੋ ਗਈ ਹੈ। ਦਰਅਸਲ ਇਹ Auto ਗਲੀ ਦੇ ਵਿੱਚ ਆਇਆ ਹੋਇਆ ਸੀ, ਸਬਜ਼ੀਆਂ ਇਸ Auto ਦੇ ਵਿੱਚ ਲੱਦੀਆਂ ਹੋਈਆਂ ਸਨ ਕਿ ਇਸੇ ਦੌਰਾਨ ਖੇਡਦੀ ਹੋਈ ਮਾਸੂਮ ਜੋ ਹੈ ਘਰ ਦੇ ਬਾਹਰ ਆਂਦੀ ਹੈ ਤੇ ਟਾਇਰ ਦੇ ਹੇਠਾਂ ਆ ਗਈ ਹੈ, ਜਿਸ ਕਰਕੇ ਮੌਕੇ ਤੇ ਹੀ ਇਸ ਬੱਚੀ ਦੇ ਦਮ ਨਿਕਲ ਗਏ ਨੇ। ਸੀਸੀਟੀਵੀ ਤਸਵੀਰਾਂ ਵੀ ਸਾਹਮਣੇ ਆਈਆਂ ਨੇ, ਜਿਸ ਦੇ ਵਿੱਚ ਸਾਫ਼ ਤੌਰ ਤੇ ਨਜ਼ਰ ਆ ਰਿਹਾ ਕਿ ਬੱਚੀ Auto ਦੇ ਪਿੱਛੇ ਜੋ ਹੈ ਚਲਦੀ ਹੋਈ ਨਜ਼ਰ ਆ ਰਹੀ ਹੈ ਤੇ ਜਿਵੇਂ ਹੀ ਇਹ ਅੱਗੇ ਵੱਲ ਨੂੰ ਜਾਂਦੀ ਹੈ ਤਾਂ ਇੱਕਦਮ Auto ਡਰਾਈਵਰ, ਜਿਸ ਨੂੰ ਵੀ ਖੁਦ ਵੀ ਪਤਾ ਨਹੀਂ ਸੀ ਕਿ ਬੱਚੀ ਜੋ ਹੈ Auto ਦੇ ਨਾਲ ਖੜੀ ਹੋਈ ਹੈ, ਤਾਂ ਇਸੀ ਦੇ ਚਲਦੇ ਜੋ ਹੈ Auto ਦੇ ਟਾਇਰ ਹੇਠਾਂ ਆਉਣ ਦੇ ਨਾਲ ਮਾਸੂਮ ਦੀ ਜਾਨ ਚਲੇ ਗਈ ਹੈ। ਤਾਂ ਤਸਵੀਰਾਂ ਕਾਫੀ ਭਾਵੁਕ ਕਰ ਦੇਣ ਵਾਲੀਆਂ ਸਾਹਮਣੇ ਆਈਆਂ ਨੇ, ਜਿਸ ਦੇ ਵਿੱਚ ਸਾਫ਼ ਤੌਰ ਤੇ ਨਜ਼ਰ ਆ ਰਿਹਾ ਕਿ ਕਿਸ ਤਰ੍ਹਾਂ ਮਾਸੂਮ ਦੀ ਮਿੰਟਾਂ ਦੇ ਵਿੱਚ ਵੀ ਜੋ ਹੈ ਜਾਨ ਚਲੇ ਗਈ ਹੈ। ਹਾਲਾਂਕਿ Auto ਡਰਾਈਵਰ ਨੂੰ ਜਿਵੇਂ ਹੀ ਪਤਾ ਲੱਗਦਾ ਹੈ ਕਿ ਬੱਚੀ ਟਾਇਰ ਦੇ ਹੇਠਾਂ ਆ ਗਈ ਹੈ, ਉਸਦੇ ਵੱਲੋਂ ਬਾਹਰ ਨਿਕਲ ਕੇ ਬੱਚੀ ਨੂੰ ਜੋ ਹੈ ਚੁੱਕਿਆ ਜਾਂਦਾ ਹੈ, ਪਰ ਮੌਕੇ ਤੇ ਕਾਫੀ ਹਾਹਾਕਾਰ ਮਚ ਗਈ। ਬੱਚੀ ਨੂੰ ਜਿਵੇਂ ਹੀ ਹਸਪਤਾਲ ਲੈ ਕੇ ਜਾਇਆ ਗਿਆ, ਉੱਥੇ ਡਾਕਟਰਾਂ ਦੇ ਵੱਲੋਂ ਉਸ ਨੂੰ ਮ੍ਰਿਤਕ ਐਲਾਨ ਦਿੱਤਾ। ਤਾਂ ਲੁਧਿਆਣਾ ਦੇ ਜਾਂਗਪੁਰ ਇਲਾਕੇ ਦੀ ਇਹ ਖਬਰ ਸਾਹਮਣੇ ਆਈ ਹੈ, ਜਿਸ ਦੇ ਵਿੱਚ ਤਸਵੀਰਾਂ ਵੀ ਜੋ ਹੈ ਸਾਫ਼ ਬਿਆਨ ਕਰ ਰਹੀਆਂ ਨੇ, ਜਿਸ ਦੇ ਵਿੱਚ ਸਾਫ਼ ਤੌਰ ਤੇ ਨਜ਼ਰ ਆ ਰਿਹਾ ਕਿ ਕਿਸ ਤਰ੍ਹਾਂ ਮਾਸੂਮ ਬੱਚੀ ਮਿੰਟਾਂ ਦੇ ਵਿੱਚ ਜੋ ਖੇਡ ਰਹੀ ਸੀ ਘਰ ਦੇ ਬਾਹਰ, ਸਕਿੰਟਾਂ ਦੇ ਵਿੱਚ ਹੀ ਉਸਦੀ ਜਾਨ ਚਲੀ ਗਈ ਹੈ। ਤਾਂ ਇਸ ਖਬਰ ਤੋਂ ਸਭ ਨੂੰ ਸੇਧ ਲੈਣ ਦੀ ਲੋੜ ਹੈ ਕਿ ਅਕਸਰ ਹੀ ਬੱਚਿਆਂ ਨੂੰ ਅਸੀਂ ਅਜਿਹੇ ਦੇ ਵਿੱਚ ਛੱਡ ਦਿੰਦੇ ਹਾਂ, ਤਾਂ ਧਿਆਨ ਜ਼ਰੂਰ ਰੱਖਣਾ ਚਾਹੀਦਾ ਮਾਪਿਆਂ ਨੂੰ ਵੀ, ਕਿਉਂਕਿ ਅਕਸਰ ਹੀ ਜੋ ਨਜ਼ਰ ਆਉਂਦਾ ਹੈ ਕਿ ਅਜਿਹੀਆਂ ਘਟਨਾਵਾਂ punjab ਦੇ ਵਿੱਚ ਵਾਪਰ ਰਹੀਆਂ ਨੇ। ਜੇਕਰ ਬੱਚਾ ਖੇਡ ਰਿਹਾ ਤਾਂ ਪੂਰੀ ਉਸਦੀ ਨਿਗਰਾਨੀ ਰੱਖੋ, ਕਿਉਂਕਿ ਮਿੰਟਾਂ ਦੇ ਵਿੱਚ ਕੀਤੀ ਗਲਤੀ ਕਿਸੇ ਦੀ ਜਾਨ ਚਲੇ ਗਈ ਹੈ। ਤਾਂ ਬੱਚੀ ਨੇ ਦਮ ਤੋੜ ਦਿੱਤਾ ਹੈ। 1.5 ਸਾਲ ਇਸ ਬੱਚੀ ਦੀ ਉਮਰ ਦੱਸੀ ਜਾ ਰਹੀ ਹੈ, ਜੋ ਤਸਵੀਰਾਂ ਦੇ ਵਿੱਚ ਵੀ ਸਾਫ਼ ਨਜ਼ਰ ਆ ਰਿਹਾ ਹੈ। ਇੱਕ ਦੁਖਦਾਈ ਖਬਰ ਸਾਹਮਣੇ ਆਈ ਹੈ, ਜਿੱਥੇ Auto ਦੇ ਟਾਇਰ ਹੇਠਾਂ ਆਉਣ ਦੇ ਨਾਲ 1.5 ਸਾਲਾ ਮਾਸੂਮ ਦੀ ਮੌਤ ਹੋ ਗਈ ਹੈ। ਦਰਅਸਲ ਇਹ Auto ਗਲੀ ਦੇ ਵਿੱਚ ਆਇਆ ਹੋਇਆ ਸੀ, ਸਬਜ਼ੀਆਂ ਇਸ Auto ਦੇ ਵਿੱਚ ਲੱਦੀਆਂ ਹੋਈਆਂ ਸਨ ਕਿ ਇਸੇ ਦੌਰਾਨ ਖੇਡਦੀ ਹੋਈ ਮਾਸੂਮ ਜੋ ਹੈ ਘਰ ਦੇ ਬਾਹਰ ਆਂਦੀ ਹੈ ਤੇ ਟਾਇਰ ਦੇ ਹੇਠਾਂ ਆ ਗਈ ਹੈ, ਜਿਸ ਕਰਕੇ ਮੌਕੇ ਤੇ ਹੀ ਇਸ ਬੱਚੀ ਦੇ ਦਮ ਨਿਕਲ ਗਏ ਨੇ। ਸੀਸੀਟੀਵੀ ਤਸਵੀਰਾਂ ਵੀ ਸਾਹਮਣੇ ਆਈਆਂ ਨੇ, ਜਿਸ ਦੇ ਵਿੱਚ ਸਾਫ਼ ਤੌਰ ਤੇ ਨਜ਼ਰ ਆ ਰਿਹਾ ਕਿ ਬੱਚੀ Auto ਦੇ ਪਿੱਛੇ ਜੋ ਹੈ ਚਲਦੀ ਹੋਈ ਨਜ਼ਰ ਆ ਰਹੀ ਹੈ ਤੇ ਜਿਵੇਂ ਹੀ ਇਹ ਅੱਗੇ ਵੱਲ ਨੂੰ ਜਾਂਦੀ ਹੈ ਤਾਂ ਇੱਕਦਮ Auto ਡਰਾਈਵਰ, ਜਿਸ ਨੂੰ ਵੀ ਖੁਦ ਵੀ ਪਤਾ ਨਹੀਂ ਸੀ ਕਿ ਬੱਚੀ ਜੋ ਹੈ Auto ਦੇ ਨਾਲ ਖੜੀ ਹੋਈ ਹੈ, ਤਾਂ ਇਸੀ ਦੇ ਚਲਦੇ ਜੋ ਹੈ Auto ਦੇ ਟਾਇਰ ਹੇਠਾਂ ਆਉਣ ਦੇ ਨਾਲ ਮਾਸੂਮ ਦੀ ਜਾਨ ਚਲੇ ਗਈ ਹੈ। ਤਾਂ ਤਸਵੀਰਾਂ ਕਾਫੀ ਭਾਵੁਕ ਕਰ ਦੇਣ ਵਾਲੀਆਂ ਸਾਹਮਣੇ ਆਈਆਂ ਨੇ, ਜਿਸ ਦੇ ਵਿੱਚ ਸਾਫ਼ ਤੌਰ ਤੇ ਨਜ਼ਰ ਆ ਰਿਹਾ ਕਿ ਕਿਸ ਤਰ੍ਹਾਂ ਮਾਸੂਮ ਦੀ ਮਿੰਟਾਂ ਦੇ ਵਿੱਚ ਵੀ ਜੋ ਹੈ ਜਾਨ ਚਲੇ ਗਈ ਹੈ। ਹਾਲਾਂਕਿ Auto ਡਰਾਈਵਰ ਨੂੰ ਜਿਵੇਂ ਹੀ ਪਤਾ ਲੱਗਦਾ ਹੈ ਕਿ ਬੱਚੀ ਟਾਇਰ ਦੇ ਹੇਠਾਂ ਆ ਗਈ ਹੈ, ਉਸਦੇ ਵੱਲੋਂ ਬਾਹਰ ਨਿਕਲ ਕੇ ਬੱਚੀ ਨੂੰ ਜੋ ਹੈ ਚੁੱਕਿਆ ਜਾਂਦਾ ਹੈ, ਪਰ ਮੌਕੇ ਤੇ ਕਾਫੀ ਹਾਹਾਕਾਰ ਮਚ ਗਈ। ਬੱਚੀ ਨੂੰ ਜਿਵੇਂ ਹੀ ਹਸਪਤਾਲ ਲੈ ਕੇ ਜਾਇਆ ਗਿਆ, ਉੱਥੇ ਡਾਕਟਰਾਂ ਦੇ ਵੱਲੋਂ ਉਸ ਨੂੰ ਮ੍ਰਿਤਕ ਐਲਾਨ ਦਿੱਤਾ। ਤਾਂ ਲੁਧਿਆਣਾ ਦੇ ਜਾਂਗਪੁਰ ਇਲਾਕੇ ਦੀ ਇਹ ਖਬਰ ਸਾਹਮਣੇ ਆਈ ਹੈ, ਜਿਸ ਦੇ ਵਿੱਚ ਤਸਵੀਰਾਂ ਵੀ ਜੋ ਹੈ ਸਾਫ਼ ਬਿਆਨ ਕਰ ਰਹੀਆਂ ਨੇ, ਜਿਸ ਦੇ ਵਿੱਚ ਸਾਫ਼ ਤੌਰ ਤੇ ਨਜ਼ਰ ਆ ਰਿਹਾ ਕਿ ਕਿਸ ਤਰ੍ਹਾਂ ਮਾਸੂਮ ਬੱਚੀ ਮਿੰਟਾਂ ਦੇ ਵਿੱਚ ਜੋ ਖੇਡ ਰਹੀ ਸੀ ਘਰ ਦੇ ਬਾਹਰ, ਸਕਿੰਟਾਂ ਦੇ ਵਿੱਚ ਹੀ ਉਸ ਦੀ ਜਾਨ ਚਲੀ ਗਈ ਹੈ। ਤਾਂ ਇਸ ਖਬਰ ਤੋਂ ਸਭ ਨੂੰ ਸੇਧ ਲੈਣ ਦੀ ਲੋੜ ਹੈ ਕਿ ਅਕਸਰ ਹੀ ਬੱਚਿਆਂ ਨੂੰ ਅਸੀਂ ਅਜਿਹੇ ਦੇ ਵਿੱਚ ਛੱਡ ਦਿੰਦੇ ਹਾਂ, ਤਾਂ ਧਿਆਨ ਜ਼ਰੂਰ ਰੱਖਣਾ ਚਾਹੀਦਾ ਮਾਪਿਆਂ ਨੂੰ ਵੀ, ਕਿਉਂਕਿ ਅਕਸਰ ਹੀ ਜੋ ਨਜ਼ਰ ਆਉਂਦਾ ਹੈ ਕਿ ਅਜਿਹੀਆਂ ਘਟਨਾਵਾਂ punjab ਦੇ ਵਿੱਚ ਵਾਪਰ ਰਹੀਆਂ ਨੇ। ਜੇਕਰ ਬੱਚਾ ਖੇਡ ਰਿਹਾ ਤਾਂ ਪੂਰੀ ਉਸ ਦੀ ਨਿਗਰਾਨੀ ਰੱਖੋ, ਕਿਉਂਕਿ ਮਿੰਟਾਂ ਦੇ ਵਿੱਚ ਕੀਤੀ ਗਲਤੀ ਕਿਸੇ ਦੀ ਜਾਨ ਚਲੇ ਗਈ ਹੈ। ਤਾਂ ਬੱਚੀ ਨੇ ਦਮ ਤੋੜ ਦਿੱਤਾ ਹੈ। 1.5 ਸਾਲ ਇਸ ਬੱਚੀ ਦੀ ਉਮਰ ਦੱਸੀ ਜਾ ਰਹੀ ਹੈ, ਜੋ ਤਸਵੀਰਾਂ ਦੇ ਵਿੱਚ ਵੀ ਸਾਫ਼ ਨਜ਼ਰ ਆ ਰਿਹਾ ਹੈ। ਇੱਕ ਦੁਖਦਾਈ ਖਬਰ ਸਾਹਮਣੇ ਆਈ ਹੈ, ਜਿੱਥੇ Auto ਦੇ ਟਾਇਰ ਹੇਠਾਂ ਆਉਣ ਦੇ ਨਾਲ 1.5 ਸਾਲਾਂ ਮਾਸੂਮ ਦੀ ਮੌਤ ਹੋ ਗਈ ਹੈ। ਦਰਅਸਲ ਇਹ Auto ਗਲੀ ਦੇ ਵਿੱਚ ਆਇਆ ਹੋਇਆ ਸੀ, ਸਬਜ਼ੀਆਂ ਇਸ Auto ਦੇ ਵਿੱਚ ਲੱਦੀਆਂ ਹੋਈਆਂ ਸਨ ਕਿ ਇਸੇ ਦੌਰਾਨ ਖੇਡਦੀ ਹੋਈ ਮਾਸੂਮ ਜੋ ਹੈ ਘਰ ਦੇ ਬਾਹਰ ਆਂਦੀ ਹੈ ਤੇ ਟਾਇਰ ਦੇ ਹੇਠਾਂ ਆ ਗਈ ਹੈ, ਜਿਸ ਕਰਕੇ ਮੌਕੇ ਤੇ ਹੀ ਇਸ ਬੱਚੀ ਦੇ ਦਮ ਨਿਕਲ ਗਏ ਨੇ। ਸੀਸੀਟੀਵੀ ਤਸਵੀਰਾਂ ਵੀ ਸਾਹਮਣੇ ਆਈਆਂ ਨੇ, ਜਿਸ ਦੇ ਵਿੱਚ ਸਾਫ਼ ਤੌਰ ਤੇ ਨਜ਼ਰ ਆ ਰਿਹਾ ਕਿ ਬੱਚੀ Auto ਦੇ ਪਿੱਛੇ ਜੋ ਹੈ ਚਲਦੀ ਹੋਈ ਨਜ਼ਰ ਆ ਰਹੀ ਹੈ ਤੇ ਜਿਵੇਂ ਹੀ ਇਹ ਅੱਗੇ ਵੱਲ ਨੂੰ ਜਾਂਦੀ ਹੈ ਤਾਂ ਇੱਕਦਮ Auto ਡਰਾਈਵਰ, ਜਿਸ ਨੂੰ ਵੀ ਖੁਦ ਵੀ ਪਤਾ ਨਹੀਂ ਸੀ ਕਿ ਬੱਚੀ ਜੋ ਹੈ Auto ਦੇ ਨਾਲ ਖੜੀ ਹੋਈ ਹੈ, ਤਾਂ ਇਸੀ ਦੇ ਚਲਦੇ ਜੋ ਹੈ Auto ਦੇ ਟਾਇਰ ਹੇਠਾਂ ਆਉਣ ਦੇ ਨਾਲ ਮਾਸੂਮ ਦੀ ਜਾਨ ਚਲੇ ਗਈ ਹੈ। ਤਾਂ ਤਸਵੀਰਾਂ ਕਾਫੀ ਭਾਵੁਕ ਕਰ ਦੇਣ ਵਾਲੀਆਂ ਸਾਹਮਣੇ ਆਈਆਂ ਨੇ, ਜਿਸ ਦੇ ਵਿੱਚ ਸਾਫ਼ ਤੌਰ ਤੇ ਨਜ਼ਰ ਆ ਰਿਹਾ ਕਿ ਕਿਸ ਤਰ੍ਹਾਂ ਮਾਸੂਮ ਦੀ ਮਿੰਟਾਂ ਦੇ ਵਿੱਚ ਵੀ ਜੋ ਹੈ ਜਾਨ ਚਲੇ ਗਈ ਹੈ। ਹਾਲਾਂਕਿ Auto ਡਰਾਈਵਰ ਨੂੰ ਜਿਵੇਂ ਹੀ ਪਤਾ ਲੱਗਦਾ ਕਿ ਬੱਚੀ ਟਾਇਰ ਦੇ ਹੇਠਾਂ ਆ ਗਈ ਹੈ, ਉਸਦੇ ਵੱਲੋਂ ਬਾਹਰ ਨਿਕਲ ਕੇ ਬੱਚੀ ਨੂੰ ਜੋ ਹੈ ਚੁੱਕਿਆ ਜਾਂਦਾ ਹੈ, ਪਰ ਮੌਕੇ ਤੇ ਕਾਫੀ ਹਾਹਾਕਾਰ ਮਚ ਗਈ। ਬੱਚੀ ਨੂੰ ਜਿਵੇਂ ਹੀ ਹਸਪਤਾਲ ਲੈ ਕੇ ਜਾਇਆ ਗਿਆ, ਉੱਥੇ ਡਾਕਟਰਾਂ ਦੇ ਵੱਲੋਂ ਉਸ ਨੂੰ ਮ੍ਰਿਤਕ ਐਲਾਨ ਦਿੱਤਾ। ਤਾਂ ਲੁਧਿਆਣਾ ਦੇ ਜਾਂਗਪੁਰ ਇਲਾਕੇ ਦੀ ਇਹ ਖਬਰ ਸਾਹਮਣੇ ਆਈ ਹੈ, ਜਿਸ ਦੇ ਵਿੱਚ ਤਸਵੀਰਾਂ ਵੀ ਜੋ ਹੈ ਸਾਫ਼ ਬਿਆਨ ਕਰ ਰਹੀਆਂ ਨੇ, ਜਿਸ ਦੇ ਵਿੱਚ ਸਾਫ਼ ਤੌਰ ਤੇ ਨਜ਼ਰ ਆ ਰਿਹਾ ਕਿ ਕਿਸ ਤਰ੍ਹਾਂ ਮਾਸੂਮ ਬੱਚੀ ਮਿੰਟਾਂ ਦੇ ਵਿੱਚ ਜੋ ਖੇਡ ਰਹੀ ਸੀ ਘਰ ਦੇ ਬਾਹਰ, ਸਕਿੰਟਾਂ ਦੇ ਵਿੱਚ ਹੀ ਉਸ ਦੀ ਜਾਨ ਚਲੀ ਗਈ ਹੈ। ਤਾਂ ਇਸ ਖਬਰ ਤੋਂ ਸਭ ਨੂੰ ਸੇਧ ਲੈਣ ਦੀ ਲੋੜ ਹੈ ਕਿ ਅਕਸਰ ਹੀ ਬੱਚਿਆਂ ਨੂੰ ਅਸੀਂ ਅਜਿਹੇ ਦੇ ਵਿੱਚ ਛੱਡ ਦਿੰਦੇ ਹਾਂ, ਤਾਂ ਧਿਆਨ ਜ਼ਰੂਰ ਰੱਖਣਾ ਚਾਹੀਦਾ ਮਾਪਿਆਂ ਨੂੰ ਵੀ, ਕਿਉਂਕਿ ਅਕਸਰ ਹੀ ਜੋ ਨਜ਼ਰ ਆਉਂਦਾ ਹੈ ਕਿ ਅਜਿਹੀਆਂ ਘਟਨਾਵਾਂ punjab ਦੇ ਵਿੱਚ ਵਾਪਰ ਰਹੀਆਂ ਨੇ। ਜੇਕਰ ਬੱਚਾ ਖੇਡ ਰਿਹਾ ਤਾਂ ਪੂਰੀ ਉਸ ਦੀ ਨਿਗਰਾਨੀ ਰੱਖੋ, ਕਿਉਂਕਿ ਮਿੰਟਾਂ ਦੇ ਵਿੱਚ ਕੀਤੀ ਗਲਤੀ ਕਿਸੇ ਦੀ ਜਾਨ ਚਲੇ ਗਈ ਹੈ। ਤਾਂ ਬੱਚੀ ਨੇ ਦਮ ਤੋੜ ਦਿੱਤਾ ਹੈ। 1.5 ਸਾਲ ਇਸ ਬੱਚੀ ਦੀ ਉਮਰ ਦੱਸੀ ਜਾ ਰਹੀ ਹੈ, ਜੋ ਤਸਵੀਰਾਂ ਦੇ ਵਿੱਚ ਵੀ ਸਾਫ਼ ਨਜ਼ਰ ਆ ਰਿਹਾ ਹੈ।
ਇੱਕ ਦੁਖਦਾਈ ਖਬਰ ਸਾਹਮਣੇ ਆਈ ਹੈ, ਜਿੱਥੇ Auto ਦੇ ਟਾਇਰ ਹੇਠਾਂ ਆਉਣ ਦੇ ਨਾਲ 1.5 ਸਾਲਾ ਮਾਸੂਮ ਦੀ ਮੌਤ ਹੋ ਗਈ ਹੈ। ਦਰਅਸਲ ਇਹ Auto ਗਲੀ ਦੇ ਵਿੱਚ ਆਇਆ ਹੋਇਆ ਸੀ, ਸਬਜ਼ੀਆਂ ਇਸ Auto ਦੇ ਵਿੱਚ ਲੱਦੀਆਂ ਹੋਈਆਂ ਸਨ ਕਿ ਇਸੇ ਦੌਰਾਨ ਖੇਡਦੀ ਹੋਈ ਮਾਸੂਮ ਜੋ ਹੈ ਘਰ ਦੇ ਬਾਹਰ ਆਂਦੀ ਹੈ ਤੇ ਟਾਇਰ ਦੇ ਹੇਠਾਂ ਆ ਗਈ ਹੈ, ਜਿਸ ਕਰਕੇ ਮੌਕੇ ਤੇ ਹੀ ਇਸ ਬੱਚੀ ਦੇ ਦਮ ਨਿਕਲ ਗਏ ਨੇ। ਸੀਸੀਟੀਵੀ ਤਸਵੀਰਾਂ ਵੀ ਸਾਹਮਣੇ ਆਈਆਂ ਨੇ, ਜਿਸ ਦੇ ਵਿੱਚ ਸਾਫ਼ ਤੌਰ ਤੇ ਨਜ਼ਰ ਆ ਰਿਹਾ ਕਿ ਬੱਚੀ Auto ਦੇ ਪਿੱਛੇ ਜੋ ਹੈ ਚਲਦੀ ਹੋਈ ਨਜ਼ਰ ਆ ਰਹੀ ਹੈ ਤੇ ਜਿਵੇਂ ਹੀ ਇਹ ਅੱਗੇ ਵੱਲ ਨੂੰ ਜਾਂਦੀ ਹੈ ਤਾਂ ਇੱਕਦਮ Auto ਡਰਾਈਵਰ, ਜਿਸ ਨੂੰ ਵੀ ਖੁਦ ਵੀ ਪਤਾ ਨਹੀਂ ਸੀ ਕਿ ਬੱਚੀ ਜੋ ਹੈ Auto ਦੇ ਨਾਲ ਖੜੀ ਹੋਈ ਹੈ, ਤਾਂ ਇਸੀ ਦੇ ਚਲਦੇ ਜੋ ਹੈ Auto ਦੇ ਟਾਇਰ ਹੇਠਾਂ ਆਉਣ ਦੇ ਨਾਲ ਮਾਸੂਮ ਦੀ ਜਾਨ ਚਲੇ ਗਈ ਹੈ। ਤਾਂ ਤਸਵੀਰਾਂ ਕਾਫੀ ਭਾਵੁਕ ਕਰ ਦੇਣ ਵਾਲੀਆਂ ਸਾਹਮਣੇ ਆਈਆਂ ਨੇ, ਜਿਸ ਦੇ ਵਿੱਚ ਸਾਫ਼ ਤੌਰ ਤੇ ਨਜ਼ਰ ਆ ਰਿਹਾ ਕਿ ਕਿਸ ਤਰ੍ਹਾਂ ਮਾਸੂਮ ਦੀ ਮਿੰਟਾਂ ਦੇ ਵਿੱਚ ਵੀ ਜੋ ਹੈ ਜਾਨ ਚਲੇ ਗਈ ਹੈ। ਹਾਲਾਂਕਿ Auto ਡਰਾਈਵਰ ਨੂੰ ਜਿਵੇਂ ਹੀ ਪਤਾ ਲੱਗਦਾ ਕਿ ਬੱਚੀ ਟਾਇਰ ਦੇ ਹੇਠਾਂ ਆ ਗਈ ਹੈ, ਉਸਦੇ ਵੱਲੋਂ ਬਾਹਰ ਨਿਕਲ ਕੇ ਬੱਚੀ ਨੂੰ ਜੋ ਹੈ ਚੁੱਕਿਆ ਜਾਂਦਾ ਹੈ, ਪਰ ਮੌਕੇ ਤੇ ਕਾਫੀ ਹਾਹਾਕਾਰ ਮਚ ਗਈ। ਬੱਚੀ ਨੂੰ ਜਿਵੇਂ ਹੀ ਹਸਪਤਾਲ ਲੈ ਕੇ ਜਾਇਆ ਗਿਆ, ਉੱਥੇ ਡਾਕਟਰਾਂ ਦੇ ਵੱਲੋਂ ਉਸ ਨੂੰ ਮ੍ਰਿਤਕ ਐਲਾਨ ਦਿੱਤਾ। ਤਾਂ ਲੁਧਿਆਣਾ ਦੇ ਜਾਂਗਪੁਰ ਇਲਾਕੇ ਦੀ ਇਹ ਖਬਰ ਸਾਹਮਣੇ ਆਈ ਹੈ, ਜਿਸ ਦੇ ਵਿੱਚ ਤਸਵੀਰਾਂ ਵੀ ਜੋ ਹੈ ਸਾਫ਼ ਬਿਆਨ ਕਰ ਰਹੀਆਂ ਨੇ, ਜਿਸ ਦੇ ਵਿੱਚ ਸਾਫ਼ ਤੌਰ ਤੇ ਨਜ਼ਰ ਆ ਰਿਹਾ ਕਿ ਕਿਸ ਤਰ੍ਹਾਂ ਮਾਸੂਮ ਬੱਚੀ ਮਿੰਟਾਂ ਦੇ ਵਿੱਚ ਜੋ ਖੇਡ ਰਹੀ ਸੀ ਘਰ ਦੇ ਬਾਹਰ, ਸਕਿੰਟਾਂ ਦੇ ਵਿੱਚ ਹੀ ਉਸਦੀ ਜਾਨ ਚਲੀ ਗਈ ਹੈ। ਤਾਂ ਇਸ ਖਬਰ ਤੋਂ ਸਭ ਨੂੰ ਸੇਧ ਲੈਣ ਦੀ ਲੋੜ ਹੈ ਕਿ ਅਕਸਰ ਹੀ ਬੱਚਿਆਂ ਨੂੰ ਅਸੀਂ ਅਜਿਹੇ ਦੇ ਵਿੱਚ ਛੱਡ ਦਿੰਦੇ ਹਾਂ, ਤਾਂ ਧਿਆਨ ਜ਼ਰੂਰ ਰੱਖਣਾ ਚਾਹੀਦਾ ਮਾਪਿਆਂ ਨੂੰ ਵੀ, ਕਿਉਂਕਿ ਅਕਸਰ ਹੀ ਜੋ ਨਜ਼ਰ ਆਉਂਦਾ ਹੈ ਕਿ ਅਜਿਹੀਆਂ ਘਟਨਾਵਾਂ punjab ਦੇ ਵਿੱਚ ਵਾਪਰ ਰਹੀਆਂ ਨੇ। ਜੇਕਰ ਬੱਚਾ ਖੇਡ ਰਿਹਾ ਤਾਂ ਪੂਰੀ ਉਸਦੀ ਨਿਗਰਾਨੀ ਰੱਖੋ, ਕਿਉਂਕਿ ਮਿੰਟਾਂ ਦੇ ਵਿੱਚ ਕੀਤੀ ਗਲਤੀ ਕਿਸੇ ਦੀ ਜਾਨ ਚਲੇ ਗਈ ਹੈ। ਤਾਂ ਬੱਚੀ ਨੇ ਦਮ ਤੋੜ ਦਿੱਤਾ ਹੈ। 1.5 ਸਾਲ ਇਸ ਬੱਚੀ ਦੀ ਉਮਰ ਦੱਸੀ ਜਾ ਰਹੀ ਹੈ, ਜੋ ਤਸਵੀਰਾਂ ਦੇ ਵਿੱਚ ਵੀ ਸਾਫ਼ ਨਜ਼ਰ ਆ ਰਿਹਾ ਹੈ। ਇੱਕ ਦੁਖਦਾਈ ਖਬਰ ਸਾਹਮਣੇ ਆਈ ਹੈ, ਜਿੱਥੇ Auto ਦੇ ਟਾਇਰ ਹੇਠਾਂ ਆਉਣ ਦੇ ਨਾਲ 1.5 ਸਾਲਾ ਮਾਸੂਮ ਦੀ ਮੌਤ ਹੋ ਗਈ ਹੈ। ਦਰਅਸਲ ਇਹ Auto ਗਲੀ ਦੇ ਵਿੱਚ ਆਇਆ ਹੋਇਆ ਸੀ, ਸਬਜ਼ੀਆਂ ਇਸ Auto ਦੇ ਵਿੱਚ ਲੱਦੀਆਂ ਹੋਈਆਂ ਸਨ ਕਿ ਇਸੇ ਦੌਰਾਨ ਖੇਡਦੀ ਹੋਈ ਮਾਸੂਮ ਜੋ ਹੈ ਘਰ ਦੇ ਬਾਹਰ ਆਂਦੀ ਹੈ ਤੇ ਟਾਇਰ ਦੇ ਹੇਠਾਂ ਆ ਗਈ ਹੈ, ਜਿਸ ਕਰਕੇ ਮੌਕੇ ਤੇ ਹੀ ਇਸ ਬੱਚੀ ਦੇ ਦਮ ਨਿਕਲ ਗਏ ਨੇ। ਸੀਸੀਟੀਵੀ ਤਸਵੀਰਾਂ ਵੀ ਸਾਹਮਣੇ ਆਈਆਂ ਨੇ, ਜਿਸ ਦੇ ਵਿੱਚ ਸਾਫ਼ ਤੌਰ ਤੇ ਨਜ਼ਰ ਆ ਰਿਹਾ ਕਿ ਬੱਚੀ Auto ਦੇ ਪਿੱਛੇ ਜੋ ਹੈ ਚਲਦੀ ਹੋਈ ਨਜ਼ਰ ਆ ਰਹੀ ਹੈ ਤੇ ਜਿਵੇਂ ਹੀ ਇਹ ਅੱਗੇ ਵੱਲ ਨੂੰ ਜਾਂਦੀ ਹੈ ਤਾਂ ਇੱਕਦਮ Auto ਡਰਾਈਵਰ, ਜਿਸ ਨੂੰ ਵੀ ਖੁਦ ਵੀ ਪਤਾ ਨਹੀਂ ਸੀ ਕਿ ਬੱਚੀ ਜੋ ਹੈ Auto ਦੇ ਨਾਲ ਖੜੀ ਹੋਈ ਹੈ, ਤਾਂ ਇਸੀ ਦੇ ਚਲਦੇ ਜੋ ਹੈ Auto ਦੇ ਟਾਇਰ ਹੇਠਾਂ ਆਉਣ ਦੇ ਨਾਲ ਮਾਸੂਮ ਦੀ ਜਾਨ ਚਲੇ ਗਈ ਹੈ। ਤਾਂ ਤਸਵੀਰਾਂ ਕਾਫੀ ਭਾਵੁਕ ਕਰ ਦੇਣ ਵਾਲੀਆਂ ਸਾਹਮਣੇ ਆਈਆਂ ਨੇ, ਜਿਸ ਦੇ ਵਿੱਚ ਸਾਫ਼ ਤੌਰ ਤੇ ਨਜ਼ਰ ਆ ਰਿਹਾ ਕਿ ਕਿਸ ਤਰ੍ਹਾਂ ਮਾਸੂਮ ਦੀ ਮਿੰਟਾਂ ਦੇ ਵਿੱਚ ਵੀ ਜੋ ਹੈ ਜਾਨ ਚਲੇ ਗਈ ਹੈ। ਹਾਲਾਂਕਿ Auto ਡਰਾਈਵਰ ਨੂੰ ਜਿਵੇਂ ਹੀ ਪਤਾ ਲੱਗਦਾ ਕਿ ਬੱਚੀ ਟਾਇਰ ਦੇ ਹੇਠਾਂ ਆ ਗਈ ਹੈ, ਉਸਦੇ ਵੱਲੋਂ ਬਾਹਰ ਨਿਕਲ ਕੇ ਬੱਚੀ ਨੂੰ ਜੋ ਹੈ ਚੁੱਕਿਆ ਜਾਂਦਾ ਹੈ, ਪਰ ਮੌਕੇ ਤੇ ਕਾਫੀ ਹਾਹਾਕਾਰ ਮਚ ਗਈ। ਬੱਚੀ ਨੂੰ ਜਿਵੇਂ ਹੀ ਹਸਪਤਾਲ ਲੈ ਕੇ ਜਾਇਆ ਗਿਆ, ਉੱਥੇ ਡਾਕਟਰਾਂ ਦੇ ਵੱਲੋਂ ਉਸ ਨੂੰ ਮ੍ਰਿਤਕ ਐਲਾਨ ਦਿੱਤਾ। ਤਾਂ ਲੁਧਿਆਣਾ ਦੇ ਜਾਂਗਪੁਰ ਇਲਾਕੇ ਦੀ ਇਹ ਖਬਰ ਸਾਹਮਣੇ ਆਈ ਹੈ, ਜਿਸ ਦੇ ਵਿੱਚ ਤਸਵੀਰਾਂ ਵੀ ਜੋ ਹੈ ਸਾਫ਼ ਬਿਆਨ ਕਰ ਰਹੀਆਂ ਨੇ, ਜਿਸ ਦੇ ਵਿੱਚ ਸਾਫ਼ ਤੌਰ ਤੇ ਨਜ਼ਰ ਆ ਰਿਹਾ ਕਿ ਕਿਸ ਤਰ੍ਹਾਂ ਮਾਸੂਮ ਬੱਚੀ ਮਿੰਟਾਂ ਦੇ ਵਿੱਚ ਜੋ ਖੇਡ ਰਹੀ ਸੀ ਘਰ ਦੇ ਬਾਹਰ, ਸਕਿੰਟਾਂ ਦੇ ਵਿੱਚ ਹੀ ਉਸ ਦੀ ਜਾਨ ਚਲੀ ਗਈ ਹੈ। ਤਾਂ ਇਸ ਖਬਰ ਤੋਂ ਸਭ ਨੂੰ ਸੇਧ ਲੈਣ ਦੀ ਲੋੜ ਹੈ ਕਿ ਅਕਸਰ ਹੀ ਬੱਚਿਆਂ ਨੂੰ ਅਸੀਂ ਅਜਿਹੇ ਦੇ ਵਿੱਚ ਛੱਡ ਦਿੰਦੇ ਹਾਂ, ਤਾਂ ਧਿਆਨ ਜ਼ਰੂਰ ਰੱਖਣਾ ਚਾਹੀਦਾ ਮਾਪਿਆਂ ਨੂੰ ਵੀ, ਕਿਉਂਕਿ ਅਕਸਰ ਹੀ ਜੋ ਨਜ਼ਰ ਆਉਂਦਾ ਹੈ ਕਿ ਅਜਿਹੀਆਂ ਘਟਨਾਵਾਂ punjab ਦੇ ਵਿੱਚ ਵਾਪਰ ਰਹੀਆਂ ਨੇ। ਜੇਕਰ ਬੱਚਾ ਖੇਡ ਰਿਹਾ ਤਾਂ ਪੂਰੀ ਉਸ ਦੀ ਨਿਗਰਾਨੀ ਰੱਖੋ, ਕਿਉਂਕਿ ਮਿੰਟਾਂ ਦੇ ਵਿੱਚ ਕੀਤੀ ਗਲਤੀ ਕਿਸੇ ਦੀ ਜਾਨ ਚਲੇ ਗਈ ਹੈ। ਤਾਂ ਬੱਚੀ ਨੇ ਦਮ ਤੋੜ ਦਿੱਤਾ ਹੈ। 1.5 ਸਾਲ ਇਸ ਬੱਚੀ ਦੀ ਉਮਰ ਦੱਸੀ ਜਾ ਰਹੀ ਹੈ, ਜੋ ਤਸਵੀਰਾਂ ਦੇ ਵਿੱਚ ਵੀ ਸਾਫ਼ ਨਜ਼ਰ ਆ ਰਿਹਾ ਹੈ। ਇੱਕ ਦੁਖਦਾਈ ਖਬਰ ਸਾਹਮਣੇ ਆਈ ਹੈ, ਜਿੱਥੇ Auto ਦੇ ਟਾਇਰ ਹੇਠਾਂ ਆਉਣ ਦੇ ਨਾਲ 1.5 ਸਾਲਾਂ ਮਾਸੂਮ ਦੀ ਮੌਤ ਹੋ ਗਈ ਹੈ। ਦਰਅਸਲ ਇਹ Auto ਗਲੀ ਦੇ ਵਿੱਚ ਆਇਆ ਹੋਇਆ ਸੀ, ਸਬਜ਼ੀਆਂ ਇਸ Auto ਦੇ ਵਿੱਚ ਲੱਦੀਆਂ ਹੋਈਆਂ ਸਨ ਕਿ ਇਸੇ ਦੌਰਾਨ ਖੇਡਦੀ ਹੋਈ ਮਾਸੂਮ ਜੋ ਹੈ ਘਰ ਦੇ ਬਾਹਰ ਆਂਦੀ ਹੈ ਤੇ ਟਾਇਰ ਦੇ ਹੇਠਾਂ ਆ ਗਈ ਹੈ, ਜਿਸ ਕਰਕੇ ਮੌਕੇ ਤੇ ਹੀ ਇਸ ਬੱਚੀ ਦੇ ਦਮ ਨਿਕਲ ਗਏ ਨੇ। ਸੀਸੀਟੀਵੀ ਤਸਵੀਰਾਂ ਵੀ ਸਾਹਮਣੇ ਆਈਆਂ ਨੇ, ਜਿਸ ਦੇ ਵਿੱਚ ਸਾਫ਼ ਤੌਰ ਤੇ ਨਜ਼ਰ ਆ ਰਿਹਾ ਕਿ ਬੱਚੀ Auto ਦੇ ਪਿੱਛੇ ਜੋ ਹੈ ਚਲਦੀ ਹੋਈ ਨਜ਼ਰ ਆ ਰਹੀ ਹੈ ਤੇ ਜਿਵੇਂ ਹੀ ਇਹ ਅੱਗੇ ਵੱਲ ਨੂੰ ਜਾਂਦੀ ਹੈ ਤਾਂ ਇੱਕਦਮ Auto ਡਰਾਈਵਰ, ਜਿਸ ਨੂੰ ਵੀ ਖੁਦ ਵੀ ਪਤਾ ਨਹੀਂ ਸੀ ਕਿ ਬੱਚੀ ਜੋ ਹੈ Auto ਦੇ ਨਾਲ ਖੜੀ ਹੋਈ ਹੈ, ਤਾਂ ਇਸੀ ਦੇ ਚਲਦੇ ਜੋ ਹੈ Auto ਦੇ ਟਾਇਰ ਹੇਠਾਂ ਆਉਣ ਦੇ ਨਾਲ ਮਾਸੂਮ ਦੀ ਜਾਨ ਚਲੇ ਗਈ ਹੈ। ਤਾਂ ਤਸਵੀਰਾਂ ਕਾਫੀ ਭਾਵੁਕ ਕਰ ਦੇਣ ਵਾਲੀਆਂ ਸਾਹਮਣੇ ਆਈਆਂ ਨੇ, ਜਿਸ ਦੇ ਵਿੱਚ ਸਾਫ਼ ਤੌਰ ਤੇ ਨਜ਼ਰ ਆ ਰਿਹਾ ਕਿ ਕਿਸ ਤਰ੍ਹਾਂ ਮਾਸੂਮ ਦੀ ਮਿੰਟਾਂ ਦੇ ਵਿੱਚ ਵੀ ਜੋ ਹੈ ਜਾਨ ਚਲੇ ਗਈ ਹੈ। ਹਾਲਾਂਕਿ Auto ਡਰਾਈਵਰ ਨੂੰ ਜਿਵੇਂ ਹੀ ਪਤਾ ਲੱਗਦਾ ਕਿ ਬੱਚੀ ਟਾਇਰ ਦੇ ਹੇਠਾਂ ਆ ਗਈ ਹੈ, ਉਸਦੇ ਵੱਲੋਂ ਬਾਹਰ ਨਿਕਲ ਕੇ ਬੱਚੀ ਨੂੰ ਜੋ ਹੈ ਚੁੱਕਿਆ ਜਾਂਦਾ ਹੈ, ਪਰ ਮੌਕੇ ਤੇ ਕਾਫੀ ਹਾਹਾਕਾਰ ਮਚ ਗਈ। ਬੱਚੀ ਨੂੰ ਜਿਵੇਂ ਹੀ ਹਸਪਤਾਲ ਲੈ ਕੇ ਜਾਇਆ ਗਿਆ, ਉੱਥੇ ਡਾਕਟਰਾਂ ਦੇ ਵੱਲੋਂ ਉਸ ਨੂੰ ਮ੍ਰਿਤਕ ਐਲਾਨ ਦਿੱਤਾ। ਤਾਂ ਲੁਧਿਆਣਾ ਦੇ ਜਾਂਗਪੁਰ ਇਲਾਕੇ ਦੀ ਇਹ ਖਬਰ ਸਾਹਮਣੇ ਆਈ ਹੈ, ਜਿਸ ਦੇ ਵਿੱਚ ਤਸਵੀਰਾਂ ਵੀ ਜੋ ਹੈ ਸਾਫ਼ ਬਿਆਨ ਕਰ ਰਹੀਆਂ ਨੇ, ਜਿਸ ਦੇ ਵਿੱਚ ਸਾਫ਼ ਤੌਰ ਤੇ ਨਜ਼ਰ ਆ ਰਿਹਾ ਕਿ ਕਿਸ ਤਰ੍ਹਾਂ ਮਾਸੂਮ ਬੱਚੀ ਮਿੰਟਾਂ ਦੇ ਵਿੱਚ ਜੋ ਖੇਡ ਰਹੀ ਸੀ ਘਰ ਦੇ ਬਾਹਰ, ਸਕਿੰਟਾਂ ਦੇ ਵਿੱਚ ਹੀ ਉਸ ਦੀ ਜਾਨ ਚਲੀ ਗਈ ਹੈ। ਤਾਂ ਇਸ ਖਬਰ ਤੋਂ ਸਭ ਨੂੰ ਸੇਧ ਲੈਣ ਦੀ ਲੋੜ ਹੈ ਕਿ ਅਕਸਰ ਹੀ ਬੱਚਿਆਂ ਨੂੰ ਅਸੀਂ ਅਜਿਹੇ ਦੇ ਵਿੱਚ ਛੱਡ ਦਿੰਦੇ ਹਾਂ, ਤਾਂ ਧਿਆਨ ਜ਼ਰੂਰ ਰੱਖਣਾ ਚਾਹੀਦਾ ਮਾਪਿਆਂ ਨੂੰ ਵੀ, ਕਿਉਂਕਿ ਅਕਸਰ ਹੀ ਜੋ ਨਜ਼ਰ ਆਉਂਦਾ ਹੈ ਕਿ ਅਜਿਹੀਆਂ ਘਟਨਾਵਾਂ punjab ਦੇ ਵਿੱਚ ਵਾਪਰ ਰਹੀਆਂ ਨੇ। ਜੇਕਰ ਬੱਚਾ ਖੇਡ ਰਿਹਾ ਤਾਂ ਪੂਰੀ ਉਸ ਦੀ ਨਿਗਰਾਨੀ ਰੱਖੋ, ਕਿਉਂਕਿ ਮਿੰਟਾਂ ਦੇ ਵਿੱਚ ਕੀਤੀ ਗਲਤੀ ਕਿਸੇ ਦੀ ਜਾਨ ਚਲੇ ਗਈ ਹੈ। ਤਾਂ ਬੱਚੀ ਨੇ ਦਮ ਤੋੜ ਦਿੱਤਾ ਹੈ। 1.5 ਸਾਲ ਇਸ ਬੱਚੀ ਦੀ ਉਮਰ ਦੱਸੀ ਜਾ ਰਹੀ ਹੈ, ਜੋ ਤਸਵੀਰਾਂ ਦੇ ਵਿੱਚ ਵੀ ਸਾਫ਼ ਨਜ਼ਰ ਆ ਰਿਹਾ ਹੈ।
ਇੱਕ ਦੁਖਦਾਈ ਖਬਰ ਸਾਹਮਣੇ ਆਈ ਹੈ, ਜਿੱਥੇ Auto ਦੇ ਟਾਇਰ ਹੇਠਾਂ ਆਉਣ ਦੇ ਨਾਲ 1.5 ਸਾਲਾ ਮਾਸੂਮ ਦੀ ਮੌਤ ਹੋ ਗਈ ਹੈ। ਦਰਅਸਲ ਇਹ Auto ਗਲੀ ਦੇ ਵਿੱਚ ਆਇਆ ਹੋਇਆ ਸੀ, ਸਬਜ਼ੀਆਂ ਇਸ Auto ਦੇ ਵਿੱਚ ਲੱਦੀਆਂ ਹੋਈਆਂ ਸਨ ਕਿ ਇਸੇ ਦੌਰਾਨ ਖੇਡਦੀ ਹੋਈ ਮਾਸੂਮ ਜੋ ਹੈ ਘਰ ਦੇ ਬਾਹਰ ਆਂਦੀ ਹੈ ਤੇ ਟਾਇਰ ਦੇ ਹੇਠਾਂ ਆ ਗਈ ਹੈ, ਜਿਸ ਕਰਕੇ ਮੌਕੇ ਤੇ ਹੀ ਇਸ ਬੱਚੀ ਦੇ ਦਮ ਨਿਕਲ ਗਏ ਨੇ। ਸੀਸੀਟੀਵੀ ਤਸਵੀਰਾਂ ਵੀ ਸਾਹਮਣੇ ਆਈਆਂ ਨੇ, ਜਿਸ ਦੇ ਵਿੱਚ ਸਾਫ਼ ਤੌਰ ਤੇ ਨਜ਼ਰ ਆ ਰਿਹਾ ਕਿ ਬੱਚੀ Auto ਦੇ ਪਿੱਛੇ ਜੋ ਹੈ ਚਲਦੀ ਹੋਈ ਨਜ਼ਰ ਆ ਰਹੀ ਹੈ ਤੇ ਜਿਵੇਂ ਹੀ ਇਹ ਅੱਗੇ ਵੱਲ ਨੂੰ ਜਾਂਦੀ ਹੈ ਤਾਂ ਇੱਕਦਮ Auto ਡਰਾਈਵਰ, ਜਿਸ ਨੂੰ ਵੀ ਖੁਦ ਵੀ ਪਤਾ ਨਹੀਂ ਸੀ ਕਿ ਬੱਚੀ ਜੋ ਹੈ Auto ਦੇ ਨਾਲ ਖੜੀ ਹੋਈ ਹੈ, ਤਾਂ ਇਸੀ ਦੇ ਚਲਦੇ ਜੋ ਹੈ Auto ਦੇ ਟਾਇਰ ਹੇਠਾਂ ਆਉਣ ਦੇ ਨਾਲ ਮਾਸੂਮ ਦੀ ਜਾਨ ਚਲੇ ਗਈ ਹੈ। ਤਾਂ ਤਸਵੀਰਾਂ ਕਾਫੀ ਭਾਵੁਕ ਕਰ ਦੇਣ ਵਾਲੀਆਂ ਸਾਹਮਣੇ ਆਈਆਂ ਨੇ, ਜਿਸ ਦੇ ਵਿੱਚ ਸਾਫ਼ ਤੌਰ ਤੇ ਨਜ਼ਰ ਆ ਰਿਹਾ ਕਿ ਕਿਸ ਤਰ੍ਹਾਂ ਮਾਸੂਮ ਦੀ ਮਿੰਟਾਂ ਦੇ ਵਿੱਚ ਵੀ ਜੋ ਹੈ ਜਾਨ ਚਲੇ ਗਈ ਹੈ। ਹਾਲਾਂਕਿ Auto ਡਰਾਈਵਰ ਨੂੰ ਜਿਵੇਂ ਹੀ ਪਤਾ ਲੱਗਦਾ ਹੈ ਕਿ ਬੱਚੀ ਟਾਇਰ ਦੇ ਹੇਠਾਂ ਆ ਗਈ ਹੈ, ਉਸਦੇ ਵੱਲੋਂ ਬਾਹਰ ਨਿਕਲ ਕੇ ਬੱਚੀ ਨੂੰ ਜੋ ਹੈ ਚੁੱਕਿਆ ਜਾਂਦਾ ਹੈ, ਪਰ ਮੌਕੇ ਤੇ ਕਾਫੀ ਹਾਹਾਕਾਰ ਮਚ ਗਈ। ਬੱਚੀ ਨੂੰ ਜਿਵੇਂ ਹੀ ਹਸਪਤਾਲ ਲੈ ਕੇ ਜਾਇਆ ਗਿਆ, ਉੱਥੇ ਡਾਕਟਰਾਂ ਦੇ ਵੱਲੋਂ ਉਸ ਨੂੰ ਮ੍ਰਿਤਕ ਐਲਾਨ ਦਿੱਤਾ। ਤਾਂ ਲੁਧਿਆਣਾ ਦੇ ਜਾਂਗਪੁਰ ਇਲਾਕੇ ਦੀ ਇਹ ਖਬਰ ਸਾਹਮਣੇ ਆਈ ਹੈ, ਜਿਸ ਦੇ ਵਿੱਚ ਤਸਵੀਰਾਂ ਵੀ ਜੋ ਹੈ ਸਾਫ਼ ਬਿਆਨ ਕਰ ਰਹੀਆਂ ਨੇ, ਜਿਸ ਦੇ ਵਿੱਚ ਸਾਫ਼ ਤੌਰ ਤੇ ਨਜ਼ਰ ਆ ਰਿਹਾ ਕਿ ਕਿਸ ਤਰ੍ਹਾਂ ਮਾਸੂਮ ਬੱਚੀ ਮਿੰਟਾਂ ਦੇ ਵਿੱਚ ਜੋ ਖੇਡ ਰਹੀ ਸੀ ਘਰ ਦੇ ਬਾਹਰ, ਸਕਿੰਟਾਂ ਦੇ ਵਿੱਚ ਹੀ ਉਸਦੀ ਜਾਨ ਚਲੀ ਗਈ ਹੈ। ਤਾਂ ਇਸ ਖਬਰ ਤੋਂ ਸਭ ਨੂੰ ਸੇਧ ਲੈਣ ਦੀ ਲੋੜ ਹੈ ਕਿ ਅਕਸਰ ਹੀ ਬੱਚਿਆਂ ਨੂੰ ਅਸੀਂ ਅਜਿਹੇ ਦੇ ਵਿੱਚ ਛੱਡ ਦਿੰਦੇ ਹਾਂ, ਤਾਂ ਧਿਆਨ ਜ਼ਰੂਰ ਰੱਖਣਾ ਚਾਹੀਦਾ ਮਾਪਿਆਂ ਨੂੰ ਵੀ, ਕਿਉਂਕਿ ਅਕਸਰ ਹੀ ਜੋ ਨਜ਼ਰ ਆਉਂਦਾ ਹੈ ਕਿ ਅਜਿਹੀਆਂ ਘਟਨਾਵਾਂ punjab ਦੇ ਵਿੱਚ ਵਾਪਰ ਰਹੀਆਂ ਨੇ। ਜੇਕਰ ਬੱਚਾ ਖੇਡ ਰਿਹਾ ਤਾਂ ਪੂਰੀ ਉਸਦੀ ਨਿਗਰਾਨੀ ਰੱਖੋ, ਕਿਉਂਕਿ ਮਿੰਟਾਂ ਦੇ ਵਿੱਚ ਕੀਤੀ ਗਲਤੀ ਕਿਸੇ ਦੀ ਜਾਨ ਚਲੇ ਗਈ ਹੈ। ਤਾਂ ਬੱਚੀ ਨੇ ਦਮ ਤੋੜ ਦਿੱਤਾ ਹੈ। 1.5 ਸਾਲ ਇਸ ਬੱਚੀ ਦੀ ਉਮਰ ਦੱਸੀ ਜਾ ਰਹੀ ਹੈ, ਜੋ ਤਸਵੀਰਾਂ ਦੇ ਵਿੱਚ ਵੀ ਸਾਫ਼ ਨਜ਼ਰ ਆ ਰਿਹਾ ਹੈ। ਇੱਕ ਦੁਖਦਾਈ ਖਬਰ ਸਾਹਮਣੇ ਆਈ ਹੈ, ਜਿੱਥੇ Auto ਦੇ ਟਾਇਰ ਹੇਠਾਂ ਆਉਣ ਦੇ ਨਾਲ 1.5 ਸਾਲਾ ਮਾਸੂਮ ਦੀ ਮੌਤ ਹੋ ਗਈ ਹੈ। ਦਰਅਸਲ ਇਹ Auto ਗਲੀ ਦੇ ਵਿੱਚ ਆਇਆ ਹੋਇਆ ਸੀ, ਸਬਜ਼ੀਆਂ ਇਸ Auto ਦੇ ਵਿੱਚ ਲੱਦੀਆਂ ਹੋਈਆਂ ਸਨ ਕਿ ਇਸੇ ਦੌਰਾਨ ਖੇਡਦੀ ਹੋਈ ਮਾਸੂਮ ਜੋ ਹੈ ਘਰ ਦੇ ਬਾਹਰ ਆਂਦੀ ਹੈ ਤੇ ਟਾਇਰ ਦੇ ਹੇਠਾਂ ਆ ਗਈ ਹੈ, ਜਿਸ ਕਰਕੇ ਮੌਕੇ ਤੇ ਹੀ ਇਸ ਬੱਚੀ ਦੇ ਦਮ ਨਿਕਲ ਗਏ ਨੇ। ਸੀਸੀਟੀਵੀ ਤਸਵੀਰਾਂ ਵੀ ਸਾਹਮਣੇ ਆਈਆਂ ਨੇ, ਜਿਸ ਦੇ ਵਿੱਚ ਸਾਫ਼ ਤੌਰ ਤੇ ਨਜ਼ਰ ਆ ਰਿਹਾ ਕਿ ਬੱਚੀ Auto ਦੇ ਪਿੱਛੇ ਜੋ ਹੈ ਚਲਦੀ ਹੋਈ ਨਜ਼ਰ ਆ ਰਹੀ ਹੈ ਤੇ ਜਿਵੇਂ ਹੀ ਇਹ ਅੱਗੇ ਵੱਲ ਨੂੰ ਜਾਂਦੀ ਹੈ ਤਾਂ ਇੱਕਦਮ Auto ਡਰਾਈਵਰ, ਜਿਸ ਨੂੰ ਵੀ ਖੁਦ ਵੀ ਪਤਾ ਨਹੀਂ ਸੀ ਕਿ ਬੱਚੀ ਜੋ ਹੈ Auto ਦੇ ਨਾਲ ਖੜੀ ਹੋਈ ਹੈ, ਤਾਂ ਇਸੀ ਦੇ ਚਲਦੇ ਜੋ ਹੈ Auto ਦੇ ਟਾਇਰ ਹੇਠਾਂ ਆਉਣ ਦੇ ਨਾਲ ਮਾਸੂਮ ਦੀ ਜਾਨ ਚਲੇ ਗਈ ਹੈ। ਤਾਂ ਤਸਵੀਰਾਂ ਕਾਫੀ ਭਾਵੁਕ ਕਰ ਦੇਣ ਵਾਲੀਆਂ ਸਾਹਮਣੇ ਆਈਆਂ ਨੇ, ਜਿਸ ਦੇ ਵਿੱਚ ਸਾਫ਼ ਤੌਰ ਤੇ ਨਜ਼ਰ ਆ ਰਿਹਾ ਕਿ ਕਿਸ ਤਰ੍ਹਾਂ ਮਾਸੂਮ ਦੀ ਮਿੰਟਾਂ ਦੇ ਵਿੱਚ ਵੀ ਜੋ ਹੈ ਜਾਨ ਚਲੇ ਗਈ ਹੈ। ਹਾਲਾਂਕਿ Auto ਡਰਾਈਵਰ ਨੂੰ ਜਿਵੇਂ ਹੀ ਪਤਾ ਲੱਗਦਾ ਹੈ ਕਿ ਬੱਚੀ ਟਾਇਰ ਦੇ ਹੇਠਾਂ ਆ ਗਈ ਹੈ, ਉਸਦੇ ਵੱਲੋਂ ਬਾਹਰ ਨਿਕਲ ਕੇ ਬੱਚੀ ਨੂੰ ਜੋ ਹੈ ਚੁੱਕਿਆ ਜਾਂਦਾ ਹੈ, ਪਰ ਮੌਕੇ ਤੇ ਕਾਫੀ ਹਾਹਾਕਾਰ ਮਚ ਗਈ। ਬੱਚੀ ਨੂੰ ਜਿਵੇਂ ਹੀ ਹਸਪਤਾਲ ਲੈ ਕੇ ਜਾਇਆ ਗਿਆ, ਉੱਥੇ ਡਾਕਟਰਾਂ ਦੇ ਵੱਲੋਂ ਉਸ ਨੂੰ ਮ੍ਰਿਤਕ ਐਲਾਨ ਦਿੱਤਾ। ਤਾਂ ਲੁਧਿਆਣਾ ਦੇ ਜਾਂਗਪੁਰ ਇਲਾਕੇ ਦੀ ਇਹ ਖਬਰ ਸਾਹਮਣੇ ਆਈ ਹੈ, ਜਿਸ ਦੇ ਵਿੱਚ ਤਸਵੀਰਾਂ ਵੀ ਜੋ ਹੈ ਸਾਫ਼ ਬਿਆਨ ਕਰ ਰਹੀਆਂ ਨੇ, ਜਿਸ ਦੇ ਵਿੱਚ ਸਾਫ਼ ਤੌਰ ਤੇ ਨਜ਼ਰ ਆ ਰਿਹਾ ਕਿ ਕਿਸ ਤਰ੍ਹਾਂ ਮਾਸੂਮ ਬੱਚੀ ਮਿੰਟਾਂ ਦੇ ਵਿੱਚ ਜੋ ਖੇਡ ਰਹੀ ਸੀ ਘਰ ਦੇ ਬਾਹਰ, ਸਕਿੰਟਾਂ ਦੇ ਵਿੱਚ ਹੀ ਉਸ ਦੀ ਜਾਨ ਚਲੀ ਗਈ ਹੈ। ਤਾਂ ਇਸ ਖਬਰ ਤੋਂ ਸਭ ਨੂੰ ਸੇਧ ਲੈਣ ਦੀ ਲੋੜ ਹੈ ਕਿ ਅਕਸਰ ਹੀ ਬੱਚਿਆਂ ਨੂੰ ਅਸੀਂ ਅਜਿਹੇ ਦੇ ਵਿੱਚ ਛੱਡ ਦਿੰਦੇ ਹਾਂ, ਤਾਂ ਧਿਆਨ ਜ਼ਰੂਰ ਰੱਖਣਾ ਚਾਹੀਦਾ ਮਾਪਿਆਂ ਨੂੰ ਵੀ, ਕਿਉਂਕਿ ਅਕਸਰ ਹੀ ਜੋ ਨਜ਼ਰ ਆਉਂਦਾ ਹੈ ਕਿ ਅਜਿਹੀਆਂ ਘਟਨਾਵਾਂ ਪੰਜਾਬ ਦੇ ਵਿੱਚ ਵਾਪਰ ਰਹੀਆਂ ਨੇ। ਜੇਕਰ ਬੱਚਾ ਖੇਡ ਰਿਹਾ ਤਾਂ ਪੂਰੀ ਉਸ ਦੀ ਨਿਗਰਾਨੀ ਰੱਖੋ, ਕਿਉਂਕਿ ਮਿੰਟਾਂ ਦੇ ਵਿੱਚ ਕੀਤੀ ਗਲਤੀ ਕਿਸੇ ਦੀ ਜਾਨ ਚਲੇ ਗਈ ਹੈ। ਤਾਂ ਬੱਚੀ ਨੇ ਦਮ ਤੋੜ ਦਿੱਤਾ ਹੈ। 1.5 ਸਾਲ ਇਸ ਬੱਚੀ ਦੀ ਉਮਰ ਦੱਸੀ ਜਾ ਰਹੀ ਹੈ, ਜੋ ਤਸਵੀਰਾਂ ਦੇ ਵਿੱਚ ਵੀ ਸਾਫ਼ ਨਜ਼ਰ ਆ ਰਿਹਾ ਹੈ। ਇੱਕ ਦੁਖਦਾਈ ਖਬਰ ਸਾਹਮਣੇ ਆਈ ਹੈ, ਜਿੱਥੇ Auto ਦੇ ਟਾਇਰ ਹੇਠਾਂ ਆਉਣ ਦੇ ਨਾਲ 1.5 ਸਾਲਾਂ ਮਾਸੂਮ ਦੀ ਮੌਤ ਹੋ ਗਈ ਹੈ। ਦਰਅਸਲ ਇਹ Auto ਗਲੀ ਦੇ ਵਿੱਚ ਆਇਆ ਹੋਇਆ ਸੀ, ਸਬਜ਼ੀਆਂ ਇਸ Auto ਦੇ ਵਿੱਚ ਲੱਦੀਆਂ ਹੋਈਆਂ ਸਨ ਕਿ ਇਸੇ ਦੌਰਾਨ ਖੇਡਦੀ ਹੋਈ ਮਾਸੂਮ ਜੋ ਹੈ ਘਰ ਦੇ ਬਾਹਰ ਆਂਦੀ ਹੈ ਤੇ ਟਾਇਰ ਦੇ ਹੇਠਾਂ ਆ ਗਈ ਹੈ, ਜਿਸ ਕਰਕੇ ਮੌਕੇ ਤੇ ਹੀ ਇਸ ਬੱਚੀ ਦੇ ਦਮ ਨਿਕਲ ਗਏ ਨੇ। ਸੀਸੀਟੀਵੀ ਤਸਵੀਰਾਂ ਵੀ ਸਾਹਮਣੇ ਆਈਆਂ ਨੇ, ਜਿਸ ਦੇ ਵਿੱਚ ਸਾਫ਼ ਤੌਰ ਤੇ ਨਜ਼ਰ ਆ ਰਿਹਾ ਕਿ ਬੱਚੀ Auto ਦੇ ਪਿੱਛੇ ਜੋ ਹੈ ਚਲਦੀ ਹੋਈ ਨਜ਼ਰ ਆ ਰਹੀ ਹੈ ਤੇ ਜਿਵੇਂ ਹੀ ਇਹ ਅੱਗੇ ਵੱਲ ਨੂੰ ਜਾਂਦੀ ਹੈ ਤਾਂ ਇੱਕਦਮ Auto ਡਰਾਈਵਰ, ਜਿਸ ਨੂੰ ਵੀ ਖੁਦ ਵੀ ਪਤਾ ਨਹੀਂ ਸੀ ਕਿ ਬੱਚੀ ਜੋ ਹੈ Auto ਦੇ ਨਾਲ ਖੜੀ ਹੋਈ ਹੈ, ਤਾਂ ਇਸੀ ਦੇ ਚਲਦੇ ਜੋ ਹੈ Auto ਦੇ ਟਾਇਰ ਹੇਠਾਂ ਆਉਣ ਦੇ ਨਾਲ ਮਾਸੂਮ ਦੀ ਜਾਨ ਚਲੇ ਗਈ ਹੈ। ਤਾਂ ਤਸਵੀਰਾਂ ਕਾਫੀ ਭਾਵੁਕ ਕਰ ਦੇਣ ਵਾਲੀਆਂ ਸਾਹਮਣੇ ਆਈਆਂ ਨੇ, ਜਿਸ ਦੇ ਵਿੱਚ ਸਾਫ਼ ਤੌਰ ਤੇ ਨਜ਼ਰ ਆ ਰਿਹਾ ਕਿ ਕਿਸ ਤਰ੍ਹਾਂ ਮਾਸੂਮ ਦੀ ਮਿੰਟਾਂ ਦੇ ਵਿੱਚ ਵੀ ਜੋ ਹੈ ਜਾਨ ਚਲੇ ਗਈ ਹੈ। ਹਾਲਾਂਕਿ Auto ਡਰਾਈਵਰ ਨੂੰ ਜਿਵੇਂ ਹੀ ਪਤਾ ਲੱਗਦਾ ਕਿ ਬੱਚੀ ਟਾਇਰ ਦੇ ਹੇਠਾਂ ਆ ਗਈ ਹੈ, ਉਸਦੇ ਵੱਲੋਂ ਬਾਹਰ ਨਿਕਲ ਕੇ ਬੱਚੀ ਨੂੰ ਜੋ ਹੈ ਚੁੱਕਿਆ ਜਾਂਦਾ ਹੈ, ਪਰ ਮੌਕੇ ਤੇ ਕਾਫੀ ਹਾਹਾਕਾਰ ਮਚ ਗਈ। ਬੱਚੀ ਨੂੰ ਜਿਵੇਂ ਹੀ ਹਸਪਤਾਲ ਲੈ ਕੇ ਜਾਇਆ ਗਿਆ, ਉੱਥੇ ਡਾਕਟਰਾਂ ਦੇ ਵੱਲੋਂ ਉਸ ਨੂੰ ਮ੍ਰਿਤਕ ਐਲਾਨ ਦਿੱਤਾ। ਤਾਂ ਲੁਧਿਆਣਾ ਦੇ ਜਾਂਗਪੁਰ ਇਲਾਕੇ ਦੀ ਇਹ ਖਬਰ ਸਾਹਮਣੇ ਆਈ ਹੈ, ਜਿਸ ਦੇ ਵਿੱਚ ਤਸਵੀਰਾਂ ਵੀ ਜੋ ਹੈ ਸਾਫ਼ ਬਿਆਨ ਕਰ ਰਹੀਆਂ ਨੇ, ਜਿਸ ਦੇ ਵਿੱਚ ਸਾਫ਼ ਤੌਰ ਤੇ ਨਜ਼ਰ ਆ ਰਿਹਾ ਕਿ ਕਿਸ ਤਰ੍ਹਾਂ ਮਾਸੂਮ ਬੱਚੀ ਮਿੰਟਾਂ ਦੇ ਵਿੱਚ ਜੋ ਖੇਡ ਰਹੀ ਸੀ ਘਰ ਦੇ ਬਾਹਰ, ਸਕਿੰਟਾਂ ਦੇ ਵਿੱਚ ਹੀ ਉਸ ਦੀ ਜਾਨ ਚਲੀ ਗਈ ਹੈ। ਤਾਂ ਇਸ ਖਬਰ ਤੋਂ ਸਭ ਨੂੰ ਸੇਧ ਲੈਣ ਦੀ ਲੋੜ ਹੈ ਕਿ ਅਕਸਰ ਹੀ ਬੱਚਿਆਂ ਨੂੰ ਅਸੀਂ ਅਜਿਹੇ ਦੇ ਵਿੱਚ ਛੱਡ ਦਿੰਦੇ ਹਾਂ, ਤਾਂ ਧਿਆਨ ਜ਼ਰੂਰ ਰੱਖਣਾ ਚਾਹੀਦਾ ਮਾਪਿਆਂ ਨੂੰ ਵੀ, ਕਿਉਂਕਿ ਅਕਸਰ ਹੀ ਜੋ ਨਜ਼ਰ ਆਉਂਦਾ ਹੈ ਕਿ ਅਜਿਹੀਆਂ ਘਟਨਾਵਾਂ ਪੰਜਾਬ ਦੇ ਵਿੱਚ ਵਾਪਰ ਰਹੀਆਂ ਨੇ। ਜੇਕਰ ਬੱਚਾ ਖੇਡ ਰਿਹਾ ਤਾਂ ਪੂਰੀ ਉਸ ਦੀ ਨਿਗਰਾਨੀ ਰੱਖੋ, ਕਿਉਂਕਿ ਮਿੰਟਾਂ ਦੇ ਵਿੱਚ ਕੀਤੀ ਗਲਤੀ ਕਿਸੇ ਦੀ ਜਾਨ ਚਲੇ ਗਈ ਹੈ। ਤਾਂ ਬੱਚੀ ਨੇ ਦਮ ਤੋੜ ਦਿੱਤਾ ਹੈ। 1.5 ਸਾਲ ਇਸ ਬੱਚੀ ਦੀ ਉਮਰ ਦੱਸੀ ਜਾ ਰਹੀ ਹੈ, ਜੋ ਤਸਵੀਰਾਂ ਦੇ ਵਿੱਚ ਵੀ ਸਾਫ਼ ਨਜ਼ਰ ਆ ਰਿਹਾ ਹੈ।
ਇੱਕ ਦੁਖਦਾਈ ਖਬਰ ਸਾਹਮਣੇ ਆਈ ਹੈ, ਜਿੱਥੇ Auto ਦੇ ਟਾਇਰ ਹੇਠਾਂ ਆਉਣ ਦੇ ਨਾਲ 1.5 ਸਾਲਾ ਮਾਸੂਮ ਦੀ ਮੌਤ ਹੋ ਗਈ ਹੈ। ਦਰਅਸਲ ਇਹ Auto ਗਲੀ ਦੇ ਵਿੱਚ ਆਇਆ ਹੋਇਆ ਸੀ, ਸਬਜ਼ੀਆਂ ਇਸ Auto ਦੇ ਵਿੱਚ ਲੱਦੀਆਂ ਹੋਈਆਂ ਸਨ ਕਿ ਇਸੇ ਦੌਰਾਨ ਖੇਡਦੀ ਹੋਈ ਮਾਸੂਮ ਜੋ ਹੈ ਘਰ ਦੇ ਬਾਹਰ ਆਂਦੀ ਹੈ ਤੇ ਟਾਇਰ ਦੇ ਹੇਠਾਂ ਆ ਗਈ ਹੈ, ਜਿਸ ਕਰਕੇ ਮੌਕੇ ਤੇ ਹੀ ਇਸ ਬੱਚੀ ਦੇ ਦਮ ਨਿਕਲ ਗਏ ਨੇ। ਸੀਸੀਟੀਵੀ ਤਸਵੀਰਾਂ ਵੀ ਸਾਹਮਣੇ ਆਈਆਂ ਨੇ, ਜਿਸ ਦੇ ਵਿੱਚ ਸਾਫ਼ ਤੌਰ ਤੇ ਨਜ਼ਰ ਆ ਰਿਹਾ ਕਿ ਬੱਚੀ Auto ਦੇ ਪਿੱਛੇ ਜੋ ਹੈ ਚਲਦੀ ਹੋਈ ਨਜ਼ਰ ਆ ਰਹੀ ਹੈ ਤੇ ਜਿਵੇਂ ਹੀ ਇਹ ਅੱਗੇ ਵੱਲ ਨੂੰ ਜਾਂਦੀ ਹੈ ਤਾਂ ਇੱਕਦਮ Auto ਡਰਾਈਵਰ, ਜਿਸ ਨੂੰ ਵੀ ਖੁਦ ਵੀ ਪਤਾ ਨਹੀਂ ਸੀ ਕਿ ਬੱਚੀ ਜੋ ਹੈ Auto ਦੇ ਨਾਲ ਖੜੀ ਹੋਈ ਹੈ, ਤਾਂ ਇਸੀ ਦੇ ਚਲਦੇ ਜੋ ਹੈ Auto ਦੇ ਟਾਇਰ ਹੇਠਾਂ ਆਉਣ ਦੇ ਨਾਲ ਮਾਸੂਮ ਦੀ ਜਾਨ ਚਲੇ ਗਈ ਹੈ। ਤਾਂ ਤਸਵੀਰਾਂ ਕਾਫੀ ਭਾਵੁਕ ਕਰ ਦੇਣ ਵਾਲੀਆਂ ਸਾਹਮਣੇ ਆਈਆਂ ਨੇ, ਜਿਸ ਦੇ ਵਿੱਚ ਸਾਫ਼ ਤੌਰ ਤੇ ਨਜ਼ਰ ਆ ਰਿਹਾ ਕਿ ਕਿਸ ਤਰ੍ਹਾਂ ਮਾਸੂਮ ਦੀ ਮਿੰਟਾਂ ਦੇ ਵਿੱਚ ਵੀ ਜੋ ਹੈ ਜਾਨ ਚਲੇ ਗਈ ਹੈ। ਹਾਲਾਂਕਿ Auto ਡਰਾਈਵਰ ਨੂੰ ਜਿਵੇਂ ਹੀ ਪਤਾ ਲੱਗਦਾ ਕਿ ਬੱਚੀ ਟਾਇਰ ਦੇ ਹੇਠਾਂ ਆ ਗਈ ਹੈ, ਉਸਦੇ ਵੱਲੋਂ ਬਾਹਰ ਨਿਕਲ ਕੇ ਬੱਚੀ ਨੂੰ ਜੋ ਹੈ ਚੁੱਕਿਆ ਜਾਂਦਾ ਹੈ, ਪਰ ਮੌਕੇ ਤੇ ਕਾਫੀ ਹਾਹਾਕਾਰ ਮਚ ਗਈ। ਬੱਚੀ ਨੂੰ ਜਿਵੇਂ ਹੀ ਹਸਪਤਾਲ ਲੈ ਕੇ ਜਾਇਆ ਗਿਆ, ਉੱਥੇ ਡਾਕਟਰਾਂ ਦੇ ਵੱਲੋਂ ਉਸ ਨੂੰ ਮ੍ਰਿਤਕ ਐਲਾਨ ਦਿੱਤਾ। ਤਾਂ ਲੁਧਿਆਣਾ ਦੇ ਜਾਂਗਪੁਰ ਇਲਾਕੇ ਦੀ ਇਹ ਖਬਰ ਸਾਹਮਣੇ ਆਈ ਹੈ, ਜਿਸ ਦੇ ਵਿੱਚ ਤਸਵੀਰਾਂ ਵੀ ਜੋ ਹੈ ਸਾਫ਼ ਬਿਆਨ ਕਰ ਰਹੀਆਂ ਨੇ, ਜਿਸ ਦੇ ਵਿੱਚ ਸਾਫ਼ ਤੌਰ ਤੇ ਨਜ਼ਰ ਆ ਰਿਹਾ ਕਿ ਕਿਸ ਤਰ੍ਹਾਂ ਮਾਸੂਮ ਬੱਚੀ ਮਿੰਟਾਂ ਦੇ ਵਿੱਚ ਜੋ ਖੇਡ ਰਹੀ ਸੀ ਘਰ ਦੇ ਬਾਹਰ, ਸਕਿੰਟਾਂ ਦੇ ਵਿੱਚ ਹੀ ਉਸਦੀ ਜਾਨ ਚਲੀ ਗਈ ਹੈ। ਤਾਂ ਇਸ ਖਬਰ ਤੋਂ ਸਭ ਨੂੰ ਸੇਧ ਲੈਣ ਦੀ ਲੋੜ ਹੈ ਕਿ ਅਕਸਰ ਹੀ ਬੱਚਿਆਂ ਨੂੰ ਅਸੀਂ ਅਜਿਹੇ ਦੇ ਵਿੱਚ ਛੱਡ ਦਿੰਦੇ ਹਾਂ, ਤਾਂ ਧਿਆਨ ਜ਼ਰੂਰ ਰੱਖਣਾ ਚਾਹੀਦਾ ਮਾਪਿਆਂ ਨੂੰ ਵੀ, ਕਿਉਂਕਿ ਅਕਸਰ ਹੀ ਜੋ ਨਜ਼ਰ ਆਉਂਦਾ ਹੈ ਕਿ ਅਜਿਹੀਆਂ ਘਟਨਾਵਾਂ punjab ਦੇ ਵਿੱਚ ਵਾਪਰ ਰਹੀਆਂ ਨੇ। ਜੇਕਰ ਬੱਚਾ ਖੇਡ ਰਿਹਾ ਤਾਂ ਪੂਰੀ ਉਸਦੀ ਨਿਗਰਾਨੀ ਰੱਖੋ, ਕਿਉਂਕਿ ਮਿੰਟਾਂ ਦੇ ਵਿੱਚ ਕੀਤੀ ਗਲਤੀ ਕਿਸੇ ਦੀ ਜਾਨ ਚਲੇ ਗਈ ਹੈ। ਤਾਂ ਬੱਚੀ ਨੇ ਦਮ ਤੋੜ ਦਿੱਤਾ ਹੈ। 1.5 ਸਾਲ ਇਸ ਬੱਚੀ ਦੀ ਉਮਰ ਦੱਸੀ ਜਾ ਰਹੀ ਹੈ, ਜੋ ਤਸਵੀਰਾਂ ਦੇ ਵਿੱਚ ਵੀ ਸਾਫ਼ ਨਜ਼ਰ ਆ ਰਿਹਾ ਹੈ। ਇੱਕ ਦੁਖਦਾਈ ਖਬਰ ਸਾਹਮਣੇ ਆਈ ਹੈ, ਜਿੱਥੇ Auto ਦੇ ਟਾਇਰ ਹੇਠਾਂ ਆਉਣ ਦੇ ਨਾਲ 1.5 ਸਾਲਾ ਮਾਸੂਮ ਦੀ ਮੌਤ ਹੋ ਗਈ ਹੈ। ਦਰਅਸਲ ਇਹ Auto ਗਲੀ ਦੇ ਵਿੱਚ ਆਇਆ ਹੋਇਆ ਸੀ, ਸਬਜ਼ੀਆਂ ਇਸ Auto ਦੇ ਵਿੱਚ ਲੱਦੀਆਂ ਹੋਈਆਂ ਸਨ ਕਿ ਇਸੇ ਦੌਰਾਨ ਖੇਡਦੀ ਹੋਈ ਮਾਸੂਮ ਜੋ ਹੈ ਘਰ ਦੇ ਬਾਹਰ ਆਂਦੀ ਹੈ ਤੇ ਟਾਇਰ ਦੇ ਹੇਠਾਂ ਆ ਗਈ ਹੈ, ਜਿਸ ਕਰਕੇ ਮੌਕੇ ਤੇ ਹੀ ਇਸ ਬੱਚੀ ਦੇ ਦਮ ਨਿਕਲ ਗਏ ਨੇ। ਸੀਸੀਟੀਵੀ